ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਅੱਜ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਤੁਸੀਂ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ, ਉਹ ਸਰੀਰ ਦੀ ਸਾਰੀ ਗੰਦਗੀ ਬਾਹਰ ਕੱਢੇਗਾ ਤੇ ਐਨਰਜੀ ਅੰਦਰ ਲੈ ਕੇ ਜਾਏਗਾ।
ਇਹ ਫਾਰਮੂਲੇ ਦਾ ਨਾਂ ਹੈ ਜੀ ਲਵ ਚਾਰਜਰ।
ਕੀ ਚਾਰਜਰ ਜੀ?
ਲਵ ਚਾਰਜਰ। ਲਾਈਫ ਤੁਹਾਡੀ ਚੇਂਜ ਹੋ ਜਾਏਗੀ, ਤੁਸੀਂ ਆਪ ਕਹੋਗੇ ਵੀ ਆਨੰਦ ਆ ਗਿਆ, ਸਵਾਦ ਆ ਗਿਆ।
ਨਿੰਬੂ ਰੱਖਿਆ ਹੈ, ਇਹ ਹਲਦੀ ਰੱਖੀ ਹੈ ਔਰ ਨਾਲ ਨਾਲ ਲਸਣ ਪਿਆ ਹੈ, ਕਾਲੀ ਮਿਰਚ ਪਈ ਹੈ, ਸ਼ਹਿਦ ਪਿਆ ਹੈ। ਇਹ ਪੰਜ ਕੁ ਚੀਜ਼ਾਂ ਹੈਗੀਆਂ ਨੇ ਜਿਹੜੀ ਕਿ ਜ਼ਿੰਦਗੀ ਦੀ ਗੇਮ ਚੇਂਜ ਕਰਨ ਵਾਲੀਆਂ ਨੇ।
ਤੁਸੀਂ ਹਜ਼ਾਰਾਂ ਰੁਪਈਏ ਖਰਚ ਕੇ ਲਾਈਨ 'ਚ ਲੱਗ ਕੇ ਲੈ ਕੇ ਆਉਂਦੇ ਹੋ, ਜਿਹੜੀਆਂ ਜਿਹੜੀਆਂ ਚੀਜ਼ਾਂ ਉਹਨਾਂ ਦੇ ਵਿੱਚ ਵੀ ਨਹੀਂ ਹੈਗੀਆਂ, ਉਹਨਾਂ ਦੇ ਬਾਹਰੋਂ ਪੜ੍ਹ ਲਓ ਕੀ ਕੁਛ ਉਹਨਾਂ ਦੇ ਵਿੱਚ ਪਾਇਆ ਉਹਨਾਂ ਨੇ, ਤੇ ਇਹਦਾ ਵੀ ਇੱਕ ਵਾਰੀ ਗੂਗਲ ਕਰਕੇ ਚੈੱਕ ਕਰ ਲਓ। ਜੇ ਉਸ ਤੋਂ ਸਮਾਨ ਜ਼ਿਆਦਾ ਨਾ ਨਿਕਲਿਆ ਤੇ ਫਿਰ ਮੈਂ ਜ਼ਿੰਮੇਵਾਰ ਹਾਂ।
ਇਹ ਕਰਨਗੀਆਂ ਕੀ ਜੀ ਫਿਰ? ਇਹ ਕੀ ਕਿਹੜੇ ਲੋਕਾਂ ਵਾਸਤੇ ਤੁਸੀਂ ਨੁਸਖਾ, ਫਾਰਮੂਲਾ, ਇਹ ਟੋਟਕਾ ਅੱਜ ਦਾ ਬਣਾ ਰਹੇ ਹੋ?
ਜਿਹੜੀਆਂ ਜਿਹੜੀਆਂ ਬਾਡੀ ਦੇ ਵਿੱਚ ਕੀਟਾਣੂ ਗੰਦਗੀ ਜਮ੍ਹਾਂ ਹੋਈ ਪਈ ਏ, ਉਹਨੂੰ ਇਹਨੇ ਸਾਫ਼ ਕਰਨਾ, ਫਿਰ ਤੁਹਾਡੀ ਬਾਡੀ ਨੂੰ ਇੱਕਦਮ ਨਰੋਇਆ ਬਣਾ ਦੇਣਾ। ਤੁਹਾਨੂੰ ਆਪਣੇ ਆਪ ਨੂੰ ਫੀਲ ਹੋਣਾ, ਇੰਨਾ ਐਨਰਜੀ ਆ ਜਾਣੀ, ਇੰਨੀ ਤਾਕਤ ਆ ਜਾਣੀ ਹੈ ਵੀ ਤੁਹਾਡੇ ਜਿਹੜਾ ਪਾਰਟਨਰ ਏ ਉਹਨੇ ਵੀ ਤੁਹਾਨੂੰ ਕਹਿਣਾ ਸ਼ੁਰੂ ਕਰ ਦੇਣਾ ਵੀ ਇਹ ਲਵ ਚਾਰਜਰ ਕਿੱਥੋਂ ਲੈ ਕੇ ਆਇਆ। ਇਹਨੇ ਲੀਵਰ ਦਾ ਵੀ ਕੰਮ ਕਰਨਾ ਹੈ, ਜੇ ਤੁਹਾਡੇ ਲੀਵਰ ਦੇ ਵਿੱਚ ਫੈਟੀ ਲੀਵਰ ਏ। ਦੂਜੇ ਨੰਬਰ 'ਤੇ ਤੁਹਾਡੀਆਂ ਕਿਡਨੀਆਂ ਨੂੰ ਕਲੀਨ ਕਰਨਾ, ਤੁਹਾਡਾ ਰੈਸਪੀਰੇਟਰੀ ਸਿਸਟਮ ਹੈ ਜਿਹੜਾ ਸਾਹ ਲੈਣ ਵਾਲਾ ਸਿਸਟਮ ਹੈ, ਕਿਸੇ ਤਰ੍ਹਾਂ ਦਾ ਤੁਹਾਨੂੰ ਕਫ ਕੋਲਡ ਹੋਇਆ ਵੈਦਰ ਦੇ ਵਿੱਚ, ਇਹਨੇ ਤੁਹਾਡਾ ਉਹ ਵੀ ਠੀਕ ਕਰਨਾ।
ਤੁਹਾਡੇ ਕੋਲ ਵੀ ਇੱਦਾਂ ਦੇ ਨੁਸਖੇ ਟੋਟਕੇ ਹੈਗੇ ਨੇ? ਕੋਈ ਗੋਲੀ ਹੈਗੀ ਹੈ ਆਯੁਰਵੈਦਿਕ? ਤੁਸੀਂ ਕਹਿ ਰਹੇ ਹੋ ਵੀ ਮਤਲਬ ਚਲੋ ਮੈਂ ਕਹਿਣਾ ਨਹੀਂ ਚਾਹੁੰਦਾ, ਤੁਸੀਂ ਕਹਿ ਰਹੇ ਸੀ ਵੀ ਬਹੁਤ ਘੈਂਟ ਚੀਜ਼ ਹੈ।
ਫਰੂਕੀ ਸਾਹਿਬ, ਇਹ ਲਵ ਚਾਰਜਰ ਗੋਲੀ ਹੈ, ਤੁਹਾਡੇ ਸਾਹਮਣੇ ਤੋੜ ਕੇ ਦਿਖਾਵਾਂਗਾ ਤੁਹਾਨੂੰ। ਆਹ ਦੇਖੋ,
ਅੱਛਾ,
ਆਹ ਦੇਖੋ। ਜਿਹੜਾ ਵੀ ਤੁਹਾਨੂੰ ਕੋਈ ਦਵਾਈ ਭੇਜੇ ਉਹਨੂੰ ਖੋਲ ਕੇ ਮਾੜਾ ਜਿਹਾ ਚੈੱਕ ਕਰ ਲਿਆ ਕਰੋ ਵੀ ਵਿੱਚ ਚਿੱਟੇ ਰੰਗ ਦਾ ਪਾਊਡਰ ਤੇ ਨਹੀਂ ਲੱਭਦਾ ਕੋਈ। ਜੇ ਚਿੱਟੇ ਰੰਗ ਦਾ ਪਾਊਡਰ ਨਿਕਲ ਆਇਆ ਤੇ ਸਮਝ ਲਓ ਵੀ ਤੁਹਾਡੇ ਨਾਲ ਧੋਖਾ ਹੋਇਆ, ਤੁਹਾਨੂੰ ਉਹਨੇ ਐਲੋਪੈਥੀ ਦਵਾਈ ਦੇ ਦਿੱਤੀ, ਅੰਗਰੇਜ਼ੀ ਦਵਾਈ ਦੇ ਦਿੱਤੀ।
ਕੋਈ ਵੀ ਬੰਦਾ ਟੈਸਟ ਕਰਾ ਸਕਦਾ ਗੋਲੀ?
ਜਿਹੜੀ ਮਰਜ਼ੀ ਲੈਬੋਰਟਰੀ ਤੋਂ ਜਾ ਕੇ ਜਿਹੜਾ ਮਰਜ਼ੀ ਮੇਰਾ ਵੀਰ ਸਾਡੇ ਕੋਲ ਗੋਲੀ ਲੈ ਜੇ, ਜਾ ਕੇ ਤਸੱਲੀ ਕਰਾਏ, ਜੇ ਇਹਦੇ ਵਿੱਚੋਂ ਕੋਈ ਵੀ ਐਲੋਪੈਥੀ ਸਾਲਟ ਨਿਕਲ ਆਏਗਾ ਹਮੇਸ਼ਾ ਲਈ ਕੰਮ ਬੰਦ ਕਰ ਦਾਂਗੇ।
ਹੁਣ ਸਾਨੂੰ ਨੁਸਖਾ ਫਾਰਮੂਲਾ ਦੱਸੋ ਵੀ ਜਿਹੜਾ ਨੁਸਖਾ ਫਾਰਮੂਲਾ ਹੈ ਉਹ ਕਿਸ ਤਰੀਕੇ ਨਾਲ ਤਿਆਰ ਕਰਨਾ ਹੈ ਔਰ ਲੋਕਾਂ ਨੂੰ ਫਾਇਦਾ ਕਿੰਨੇ ਦਿਨਾਂ 'ਚ ਸ਼ੁਰੂ ਹੋ ਜਾਏਗਾ?
ਜਿਹੜਾ ਇਹ ਫਾਰਮੂਲਾ ਇਹ ਆਪਾਂ ਪੰਦਰਾਂ ਦਿਨ ਲਗਾਤਾਰ ਯੂਜ਼ ਕਰਨਾ।
ਠੀਕ ਹੈ,
ਪੰਦਰਾਂ ਦਿਨਾਂ ਦੇ ਵਿੱਚ ਫੋਰ ਸ਼ੋਰ ਜਿਹੜਾ ਤੁਹਾਡਾ ਲਵ ਹੈ ਉਹ ਚਾਰਜ ਹੋ ਜਾਏਗਾ। ਸਭ ਤੋਂ ਪਹਿਲਾਂ ਆਪਾਂ ਨੂੰ ਇੱਕ ਗਲਾਸ ਪਾਣੀ ਲੈਣਾ ਪੈਣਾ।
ਠੀਕ ਹੈ,
ਇੱਕ ਗਲਾਸ ਪਾਣੀ ਨੂੰ ਆਪਾਂ ਇਹਦੇ ਵਿੱਚ ਪਾਵਾਂਗੇ ਪੈਨ ਦੇ ਵਿੱਚ, ਤੇ ਇਹਨੂੰ ਆਪਾਂ ਪਹਿਲਾਂ ਗਰਮ ਕਰਾਂਗੇ ਜੀ।
ਠੀਕ ਹੈ, ਠੀਕ ਹੈ।
ਪਾਣੀ ਦੇ ਵਿੱਚ ਜਿਹੜਾ ਆਪਾਂ ਸਮਾਨ ਪਹਿਲਾਂ ਹੀ ਕੱਟ ਕੇ ਰੱਖਿਆ ਹੋਇਆ ਆਲਰੇਡੀ, ਇਹਨੂੰ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ ਹੁਣ।
ਮਤਲਬ ਇਹਦੇ ਵਿੱਚ ਪਾ ਦੇਣਾ ਜੀ ਸਾਰੀ ਕੱਟੀ ਹੋਈ ਸਾਰੀ ਚੀਜ਼।
ਹਾਂਜੀ ਹਾਂਜੀ। ਲਓ ਜੀ ਫਰੂਕੀ ਸਾਹਿਬ, ਤੁਹਾਡਾ ਲਵ ਚਾਰਜਰ ਤਿਆਰ ਏ, ਤੇ ਆਪਾਂ ਇਹਨੂੰ ਚਾਹ ਪੱਤੀ ਦੀ ਪੌਣੀ ਲੈ ਕੇ ਤੇ ਪੁਣ ਕੇ ਤੇ ਤੁਹਾਨੂੰ ਇਹਦਾ ਟੇਸਟ ਕਰਾਉਂਦੇ ਹਾਂ।
ਅੱਛਾ ਜੀ, ਚਲੋ ਅਸੀਂ ਟੇਸਟ ਕਰਕੇ ਦੇਖਦੇ ਹਾਂ ਵੀ ਕਿਸ ਤਰ੍ਹਾਂ ਦਾ ਸਵਾਦ, ਕਿਸ ਤਰ੍ਹਾਂ ਦਾ ਟੇਸਟ ਹੈਗਾ। ਬਹੁਤ ਘੈਂਟ ਚੀਜ਼ ਬਣ ਗਈ ਹੈ ਜੀ ਇਹ।
ਸਾਨੂੰ ਇੰਨੇ ਵਧੀਆ, ਇੰਨੇ ਪੋਜ਼ੀਟਿਵ ਫੀਡਬੈਕ ਆ ਰਹੇ ਨੇ, ਜਿਹੜੇ ਜਿਹੜੇ ਪੇਸ਼ੈਂਟ ਨੇ ਸਾਡੇ ਯੂਜ਼ ਕੀਤੀ ਹੈ ਉਹਦੇ ਤਾਰੀਫਾਂ ਕਰਦਾ ਨਹੀਂ ਥੱਕਦਾ ਜੀ।
ਚੀਜ਼ ਹੋਵੇ ਅਸਲੀ ਤੇ ਮੂੰਹੋਂ ਪਈ ਬੋਲਦੀ, ਅੱਜ ਉਹੀ ਅਸਲੀ ਚੀਜ਼ ਅਸੀਂ ਤੁਹਾਡੇ ਨਾਲ ਰੂਬਰੂ ਕਰਵਾਉਣ ਜਾ ਰਹੇ ਹਾਂ ਤੇ ਜ਼ਰੀਆ ਸਾਡੇ ਬਣੇ ਨੇ ਗੋਰਿਆਂ ਦਾ vaid, vaid ਹਰਸ਼ਵੀਰ ਸਿੰਘ। ਸਤਿ ਸ਼੍ਰੀ ਅਕਾਲ ਜੀ, haqeeqat tv punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffaruqi। ਅੱਜ ਜੋ ਨੁਸਖਾ, ਜੋ ਫਾਰਮੂਲਾ ਅਸੀਂ ਤੁਹਾਡੇ ਵਾਸਤੇ ਲੈਣ ਲੈ ਕੇ ਆਏ ਹਾਂ ਔਰ ਲਿਆਉਣ ਜਾ ਰਹੇ ਹਾਂ, ਉਹ ਨੁਸਖਾ, ਉਹ ਟੋਟਕਾ, ਉਹ ਫਾਰਮੂਲਾ ਤੁਹਾਨੂੰ ਅੱਜ ਤੱਕ ਸ਼ਾਇਦ ਹੀ ਕਿਸੇ vaid, ਹਕੀਮ, ਡਾਕਟਰ ਨੇ ਦੱਸਿਆ ਹੋਵੇ। ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਤੁਹਾਡੇ ਸਰੀਰ ਦੇ ਵਿੱਚੋਂ ਗੰਦਗੀ ਬਾਹਰ ਕੱਢ ਕੇ ਤੁਹਾਨੂੰ ਫੁੱਲੀ ਚਾਰਜ ਕਰ ਦੇਗਾ। ਕਿਹੜਾ ਨੁਸਖਾ, ਕਿਹੜਾ ਫਾਰਮੂਲਾ ਹੈ? ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਨੇ ਗੋਰਿਆਂ ਦੇ vaid, vaid ਹਰਸ਼ਵੀਰ ਜੀ, ਉਹਨਾਂ ਦਾ ਸਵਾਗਤ ਕਰਨੇ ਆ। ਬੜਾ ਕੀਮਤੀ ਸਮਾਂ ਹੁੰਦਾ, ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਨਾਲ ਗੱਲਬਾਤ ਕਰਦੇ ਨੇ। vaid ਜੀ, ਬਹੁਤ ਬਹੁਤ ਸਵਾਗਤ ਹੈ ਡਾਕਟਰ ਸਾਹਿਬ ਇੱਕ ਵਾਰ ਫੇਰ haqeeqat tv punjabi ਤੇ ਜੀ।
haqeeqat tv ਦੇਖਣ ਵਾਲੇ ਸਾਰੇ ਮੇਰੇ ਵੀਰਾਂ ਭਰਾਵਾਂ ਦਾ ਮੇਰੇ ਵੱਲੋਂ, ਯਾਨੀ ਕਿ vaid ਹਰਸ਼ਵੀਰ ਸਿੰਘ ਵੱਲੋਂ ਸਤਿ ਸ਼੍ਰੀ ਅਕਾਲ ਪ੍ਰਵਾਨ ਕਰੋ ਜੀ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਅੱਜ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਤੁਸੀਂ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ, ਉਹ ਸਰੀਰ ਦੀ ਸਾਰੀ ਗੰਦਗੀ ਬਾਹਰ ਕੱਢੇਗਾ ਤੇ ਐਨਰਜੀ ਅੰਦਰ ਲੈ ਕੇ ਜਾਏਗਾ। ਕਿਹੜਾ ਨੁਸਖਾ ਹੈ, ਕਿਹੜਾ ਫਾਰਮੂਲਾ ਜੀ?
ਇਹ ਫਾਰਮੂਲੇ ਦਾ ਨਾਮ ਹੈ ਜੀ ਲਵ ਚਾਰਜਰ।
ਕੀ ਚਾਰਜਰ ਜੀ?
ਲਵ ਚਾਰਜਰ।
ਲਵ ਚਾਰਜਰ, ਮੈਂ ਸਮਝਿਆ ਕਿਤੇ ਲਾਈਫ ਚਾਰਜਰ।
ਲਾਈਫ ਚਾਰਜਰ ਨਹੀਂ, ਲਾਈਫ ਚੇਂਜਰ ਹੈ ਜੀ ਇਹ।
ਅੱਛਾ
ਲਾਈਫ ਤੁਹਾਡੀ ਚੇਂਜ ਹੋ ਜਾਏਗੀ, ਤੁਸੀਂ ਆਪ ਕਹੋਗੇ ਵੀ ਆਨੰਦ ਆ ਗਿਆ, ਸਵਾਦ ਆ ਗਿਆ।
ਅੱਛਾ
ਇੱਦਾਂ ਦੇ ਥੱਲੇ ਕਮੈਂਟਾਂ ਦੀ ਨਾ ਮੇਰੇ ਭਰਾਵਾਂ ਨੇ ਝੜੀ ਲਾ ਦੇਣੀ ਹੈ। ਇੱਕ ਤੇ ਮੈਂ ਪਹਿਲੇ ਜਿਹੜਾ ਇਸ ਤੋਂ ਪਹਿਲੇ ਸਾਡਾ ਵੀਡੀਓ ਆਇਆ ਸੀਗਾ, ਉਹਦੇ 'ਤੇ ਸਾਡੇ ਵੀਰਾਂ ਭਰਾਵਾਂ ਨੇ ਬਹੁਤ ਪਿਆਰ ਦਿੱਤਾ, ਉਹਦੇ ਲਈ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ। ਅਤੇ ਇਸ ਵੀਡੀਓ ਨੂੰ ਦੇਖ ਕੇ ਮੈਂ ਇੱਕ ਬੇਨਤੀ ਕਰਾਂਗਾ ਹੱਥ ਜੋੜ ਕੇ ਕਿ haqeeqat TV punjabi channel ਨੂੰ ਪਿਆਰ ਦੇਣਾ, ਬਹੁਤ ਸਾਰਾ ਸਤਿਕਾਰ ਦੇਣਾ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਾਂ ਸ਼ੇਅਰ ਕਰਨਾ, ਤਾਂ ਜੋ ਸਾਨੂੰ ਇੱਕ ਮੋਟੀਵੇਸ਼ਨ ਇੱਦਾਂ ਦੀ ਮਿਲੇ ਕਿ ਅਸੀਂ ਆਉਣ ਵਾਲੇ ਟਾਈਮ 'ਚ ਤੁਹਾਡੇ ਲਈ ਇਹਦੇ ਨਾਲੋਂ ਵੀ ਹੋਰ ਉੱਪਰ ਵਧੀਆ ਵਧੀਆ ਚੀਜ਼ਾਂ ਲੈ ਕੇ ਆਉਂਦੇ ਰਹੀਏ।
ਅੱਛਾ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿਸੇ ਨੁਸਖਾ ਫਾਰਮੂਲਾ, ਤੁਸੀਂ ਦੇਖੋ ਇੱਥੇ ਡਾਕਟਰ ਸਾਹਿਬ ਨੇ ਨਿੰਬੂ ਰੱਖਿਆ ਹੈ, ਇਹ ਹਲਦੀ ਰੱਖੀ ਹੈ ਔਰ ਨਾਲ ਨਾਲ ਲਸਣ ਪਿਆ ਹੈ, ਕਾਲੀ ਮਿਰਚ ਪਈ ਹੈ, ਸ਼ਹਿਦ ਪਿਆ ਹੈ। ਇਹ ਪੰਜ ਕੁ ਚੀਜ਼ਾਂ ਹੈਗੀਆਂ ਨੇ ਜਿਹੜੀ ਕਿ ਜ਼ਿੰਦਗੀ ਦੀ ਗੇਮ ਚੇਂਜ ਕਰਨ ਵਾਲੀਆਂ ਨੇ। ਡਾਕਟਰ ਸਾਹਿਬ ਕਿਹਾ ਕਿ ਲਵ ਚਾਰਜਰ ਨੁਸਖਾ ਫਾਰਮੂਲੇ ਦਾ ਨਾਮ ਹੈਗਾ। ਅੱਛਾ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਅਸੀਂ ਵੀਡੀਓ ਸ਼ੁਰੂ ਕਰੀਏ ਤੇ ਸਾਨੂੰ ਇਹ ਸਮਝਾਓ ਕਿ ਇਹ ਨੁਸਖੇ, ਟੋਟਕੇ, ਫਾਰਮੂਲੇ ਹਰ ਵਾਰ ਨਵਾਂ, ਹਰ ਵਾਰ ਨਵਾਂ, ਹਰ ਵਾਰ ਯੂਨੀਕ, ਇਹ ਕਿੱਥੋਂ ਲੈ ਕੇ ਆਉਣੇ ਹੋ ਜੀ ਤੁਸੀਂ?
ਇਹ ਸਾਡੇ ਵੱਡਿਆਂ ਦਾ ਸਾਨੂੰ ਆਸ਼ੀਰਵਾਦ ਮਿਲਿਆ ਜੀ।
ਕਿ ਜਿੱਦਾਂ ਉਹ ਸੇਵਾ ਕਰਦੇ ਸੀ ਹਰ ਇੱਕ ਬੰਦੇ ਨੂੰ ਸੋਚ ਕੇ। ਤੁਸੀਂ ਅੱਜ ਦੇਖੋ, ਤੁਸੀਂ ਕੋਈ ਵੀ ਸੋਸ਼ਲ ਮੀਡੀਆ ਪਲੇਟਫਾਰਮ ਖੋਲ੍ਹ ਲਓ, Facebook ਖੋਲ੍ਹ ਲਓ, Instagram ਖੋਲ੍ਹ ਲਓ, YouTube ਖੋਲ੍ਹ ਲਓ, ਤੁਹਾਨੂੰ ਝੜੀ ਲੱਗੀ ਲੱਭ ਜਾਣੀ ਹੈ ਸੌਦਾ ਵੇਚਣ ਵਾਲਿਆਂ ਦੀ। ਸੌਦਾ ਕਿੱਦਾਂ ਵੇਚਣਾ ਜੀ, ਮੈਂ ਫਲਾਣਾ ਪ੍ਰੋਡਕਟ ਤਿਆਰ ਕੀਤਾ ਜੀ, ਇਹਦੇ ਬੱਲੇ ਬੱਲੇ ਹੋ ਗਈ, ਇਹਦਾ ਫਲਾਣਾ ਹੋ ਗਿਆ। ਜਿਹੜਾ ਬੰਦਾ ਮਾਤੜ ਬੰਦਾ ਜਿਹੜਾ ਨਹੀਂ ਅਫੋਰਡ ਕਰਦਾ, ਉਹਦੇ ਬਾਰੇ ਕਿਸੇ ਨੇ ਸੋਚਿਆ ਕੋਈ? ਸੋਚਣ ਦਾ ਕੰਮ ਹੈਗਾ ਨਾ। ਸਾਡੇ ਫਾਦਰ ਸਾਹਿਬ ਬੈਠੇ ਸੀਗੇ, ਉਹ ਸੋਚਦੇ ਸੀਗੇ, ਲੇਟ vaid ਪ੍ਰਿਤਪਾਲ ਸਿੰਘ ਜੀ, ਉਹਨਾਂ ਵੱਲੋਂ ਸਾਨੂੰ ਇਹ ਸਾਰੀਆਂ ਚੀਜ਼ਾਂ ਇੱਕ ਸਮਝ ਲਓ ਵੀ ਆਸ਼ੀਰਵਾਦ ਮਿਲਿਆ ਵੱਡਿਆਂ ਦਾ। ਉਹ ਆਸ਼ੀਰਵਾਦ ਨੂੰ ਅਸੀਂ ਪਾਸ ਔਨ ਕੀਤਾ, ਆਪਣੀ ਮਿਹਨਤ ਦਾ ਜਿਹੜਾ ਨਿਚੋੜ ਏ ਉਹ ਤੁਹਾਡੇ ਲੋਕਾਂ ਨੂੰ ਮਤਲਬ ਪਬਲਿਕ ਕੀਤਾ। ਆਪਾਂ ਉਹਨੂੰ ਪਬਲਿਕ 'ਚ ਦੇਣ ਦਾ ਮਤਲਬ ਇਹ ਵੇ ਕਿ ਜਿਹੜੀਆਂ ਕੰਮ ਦੀਆਂ ਚੀਜ਼ਾਂ ਨੇ ਉਹ ਸਾਡੇ ਤਾਈਂ ਨਾ ਰਹਿ ਜਾਣ, ਸਾਡੇ ਤੋਂ ਆਉਣ ਵਾਲੀਆਂ ਜਿਹੜੀਆਂ ਜਨਰੇਸ਼ਨਸ ਨੇ ਉਹਨਾਂ ਨੂੰ ਵੀ ਇਹ ਚੀਜ਼ਾਂ ਬਾਰੇ ਗਿਆਨ ਹੋਣਾ ਚਾਹੀਦਾ, ਇਲਮ ਹੋਣਾ ਚਾਹੀਦਾ ਵੀ ਜਿਹੜੀਆਂ ਘਰ ਦੀਆਂ ਕਿਚਨ ਆਈਟਮਸ ਜਿਹਨੂੰ ਆਪਾਂ ਕਹਿੰਦੇ ਹਾਂ, ਜਿਹੜੀਆਂ ਹਰ ਇੱਕ ਰਸੋਈ ਦੇ ਵਿੱਚ ਆਮ ਪਈਆਂ, ਉਹਨਾਂ ਨੂੰ ਸਹੀ ਤਰੀਕੇ ਨਾਲ ਸਹੀ ਢੰਗ ਨਾਲ ਇੱਦਾਂ ਦਾ ਵਰਤੋ ਵੀ ਇਹ ਮੈਡੀਸਨ ਪ੍ਰੋਪਰਟੀਜ਼ ਹੈਗੀਆਂ ਇਹਨਾਂ ਦੇ ਵਿੱਚ।
ਠੀਕ ਹੈ ਜੀ। ਅੱਛਾ, ਤੇ ਫਿਰ ਡਾਕਟਰ ਸਾਹਿਬ ਇਹ ਤੁਸੀਂ ਚੀਜ਼ਾਂ ਰੱਖੀਆਂ ਹੈਗੀਆਂ ਨੇ, ਕਰਨਗੀਆਂ ਕੀ, ਕਿਹੜੇ ਲੋਕਾਂ ਨੂੰ ਫਾਇਦਾ ਕਰਨਗੀਆਂ, ਹਲਦੀ ਕਿਹਨਾਂ ਨੂੰ ਫਾਇਦਾ ਕਰੂਗੀ, ਨਿੰਬੂ ਕੀ ਕਰੂਗਾ ਡਾਕਟਰ ਸਾਹਿਬ, ਲਸਣ ਇਹ ਤਾਂ ਸਾਡੀ ਰੂਟੀਨ ਵਾਲੀਆਂ ਚੀਜ਼ਾਂ ਨੇ ਜੀ, ਮਾਫ ਕਰਨਾ।
ਹੂੰ ਦੇਖੋ, ਪਤਾ ਕੀ ਗੱਲ ਏ, ਆਪਣੇ ਇੱਕ ਭਰਮ ਬਣਿਆ ਹੋਇਆ, ਭੁਲੇਖਾ ਬਣਿਆ ਹੋਇਆ ਵੀ ਮਲਟੀ ਵਿਟਾਮਿਨ ਚੀਜ਼ਾਂ ਲੈ ਲਈਏ, ਮਲਟੀ ਵਿਟਾਮਿਨ ਕੈਪਸੂਲ ਲੈ ਲਈਏ, ਮਹਿੰਗੇ ਪ੍ਰੋਡਕਟ ਲੈ ਲਈਏ, ਉਹਨਾਂ ਨੇ ਸਭ ਕੁਛ ਕਰਨਾ। ਕਦੀ ਤੁਸੀਂ ਜਾ ਕੇ ਇਹਨਾਂ ਚੀਜ਼ਾਂ ਬਾਰੇ ਗੂਗਲ 'ਤੇ ਕ੍ਰੋਸ ਚੈੱਕ ਕਰੋ ਵੀ ਇਹਨਾਂ ਦੇ ਵਿੱਚ ਕਿੰਨੇ ਵਿਟਾਮਿਨਸ ਨੇ, ਕਿੰਨੇ ਮਿਨਰਲਸ ਨੇ, ਜ਼ਿੰਕ ਹੈਗੀ ਇਹਦੇ ਵਿੱਚ, ਜਿਹੜੀ ਜਿਹੜੀ ਚੀਜ਼ ਪੋਟਾਸ਼ੀਅਮ ਹੈਗੀ ਹੈ, ਫੋਸਫੋਰਸ ਹੈਗਾ, ਜਿਹੜੀਆਂ ਜਿਹੜੀਆਂ ਚੀਜ਼ਾਂ ਮਲਟੀ ਵਿਟਾਮਿਨ ਕੈਪਸੂਲਾਂ 'ਚ ਵੀ ਨਹੀਂ ਮਿਲਦੀਆਂ, ਜਿਹੜੇ ਕਿ ਤੁਸੀਂ ਹਜ਼ਾਰਾਂ ਰੁਪਈਏ ਖਰਚ ਕੇ ਲਾਈਨ 'ਚ ਲੱਗ ਕੇ ਲੈ ਕੇ ਆਉਂਦੇ ਹੋ, ਜਿਹੜੀਆਂ ਜਿਹੜੀਆਂ ਚੀਜ਼ਾਂ ਉਹਨਾਂ ਦੇ ਵਿੱਚ ਵੀ ਨਹੀਂ ਹੈਗੀਆਂ, ਉਹਨਾਂ ਦੇ ਬਾਹਰੋਂ ਪੜ੍ਹ ਲਓ ਕੀ ਕੁਛ ਉਹਨਾਂ ਦੇ ਵਿੱਚ ਪਾਇਆ ਉਹਨਾਂ ਨੇ, ਅਤੇ ਇਹਦਾ ਵੀ ਇੱਕ ਵਾਰੀ ਗੂਗਲ ਕਰਕੇ ਚੈੱਕ ਕਰ ਲਓ।
ਹੂੰ,
ਜੇ ਉਸ ਤੋਂ ਸਮਾਨ ਜ਼ਿਆਦਾ ਨਾ ਨਿਕਲਿਆ ਤੇ ਫਿਰ ਮੈਂ ਜ਼ਿੰਮੇਵਾਰ ਹਾਂ।
ਕੀ ਬਾਤ ਹੈ। ਅੱਛਾ, ਤੇ ਕਰਨਗੀਆਂ ਕੀ ਜੀ ਫਿਰ ਇਹ, ਕੀ ਕਿਹੜੇ ਲੋਕਾਂ ਵਾਸਤੇ ਤੁਸੀਂ ਨੁਸਖਾ ਫਾਰਮੂਲਾ ਇਹ ਟੋਟਕਾ ਅੱਜ ਦਾ ਬਣਾ ਰਹੇ ਹੋ?
ਦੇਖੋ, ਜਿਹੜਾ ਲਵ ਚਾਰਜਰ ਹੈ ਨਾ, ਇਹਨੇ ਸਿਰਫ ਇਹਦਾ ਨਾਂ ਹੀ ਨਹੀਂ ਲਵ ਚਾਰਜਰ ਰੱਖਿਆ, ਇਹਨੇ ਤੁਹਾਨੂੰ ਵਾਕਈ ਚਾਰਜ ਕਰਨਾ। ਕਿੱਦਾਂ ਚਾਰਜ ਕਰਨਾ? ਜਿਹੜਾ ਲਵ ਤੁਹਾਡਾ, ਇਹਦੇ ਵਿੱਚ ਲਵ ਵਰਡ ਪਾਇਆ, ਇਹ ਲਵ ਹੈਗਾ ਤੁਹਾਡਾ ਆਪਣੀ ਬਾਡੀ ਦੇ ਨਾਲ, ਤੁਹਾਡੇ ਆਪਣੇ ਸਰੀਰ ਨਾਲ ਲਵ, ਜਿਹਨੂੰ ਆਪਾਂ ਕਹਿੰਦੇ ਹਾਂ ਅੰਗਰੇਜ਼ੀ ਦੇ ਵਿੱਚ ਸੈਲਫ ਲਵ, ਠੀਕ ਹੈ।
ਠੀਕ ਹੈ, ਠੀਕ ਹੈ,
ਦੂਜੇ ਨੰਬਰ 'ਤੇ ਜਿਹੜਾ ਇਹਦਾ ਹੋਰ ਦੂਜਾ ਕੰਮ ਹੈ, ਇਹਦਾ ਦੂਜਾ ਪਹਿਲੂ ਹੈ ਜਿਹੜਾ, ਉਹ ਇਹ ਵੇ ਕਿ ਇਹਨੇ ਬਾਡੀ ਨੂੰ ਕਲੀਨ ਕਰਨਾ, ਸਾਫ਼ ਕਰਨਾ, ਠੀਕ ਹੈ, ਬਾਡੀ ਨੂੰ ਡੀਟੌਕਸ ਕਰਨਾ, ਜਿਹੜੀਆਂ ਜਿਹੜੀਆਂ ਬਾਡੀ ਦੇ ਵਿੱਚ ਕੀਟਾਣੂ ਗੰਦਗੀ ਜਮ੍ਹਾਂ ਹੋਈ ਪਈ ਏ ਉਹਨੂੰ ਇਹਨੇ ਸਾਫ਼ ਕਰਨਾ, ਫਿਰ ਤੁਹਾਡੀ ਬਾਡੀ ਨੂੰ ਇੱਕਦਮ ਨਰੋਇਆ ਬਣਾ ਦੇਣਾ।
ਠੀਕ ਹੈ।
ਤੁਹਾਨੂੰ ਆਪਣੇ ਆਪ ਨੂੰ ਫੀਲ ਹੋਣਾ, ਇੰਨਾ ਐਨਰਜੀ ਆ ਜਾਣੀ, ਇੰਨੀ ਤਾਕਤ ਆ ਜਾਣੀ ਹੈ ਵੀ ਤੁਹਾਡੇ ਜਿਹੜਾ ਪਾਰਟਨਰ ਏ ਉਹਨੇ ਵੀ ਤੁਹਾਨੂੰ ਕਹਿਣਾ ਸ਼ੁਰੂ ਕਰ ਦੇਣਾ ਵੀ ਇਹ ਲਵ ਚਾਰਜਰ ਕਿੱਥੋਂ ਲੈ ਕੇ ਆਇਆ।
ਜੀ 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 ਅੱਛਾ, ਤੇ ਫਿਰ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜੀ ਸਾਨੂੰ ਇਸ ਵੇਲੇ ਜਿਹੜੇ ਸਾਡਾ ਨੌਜਵਾਨ ਵਰਗ ਹੈ ਉਹ ਝੱਲ ਰਿਹਾ ਹੈ, ਤੇ ਕਿਹੜੀਆਂ ਤਕਲੀਫਾਂ ਖਾਸ ਕਰਕੇ ਤੁਸੀਂ ਫੋਕਸ ਕਰ ਰਹੇ ਹੋ ਇਸ ਨੁਸਖੇ ਦੇ ਵਿੱਚ?
ਹਾਂਜੀ, ਬਿਲਕੁਲ। ਦੇਖੋ, ਇਹਦੇ ਵਿੱਚ ਸਭ ਤੋਂ ਜਿਹੜੀ ਅਹਿਮ ਗੱਲ ਹੈ, ਆਪਾਂ ਪਿਛਲੇ ਵੀਡੀਓ 'ਚ ਤੁਹਾਡੇ ਨਾਲ ਪ੍ਰੋਮਿਸ ਕੀਤਾ ਸੀ, ਜਿੰਨੇ ਜਿੰਨੇ ਮੇਰੇ ਭਰਾ ਨੇ ਵੀਡੀਓ ਦੇਖਿਆ ਉਹਨਾਂ ਨੇ ਇਹ ਗੱਲ ਸੁਣੀ ਹੋਣੀ ਮੇਰੇ ਮੂੰਹੋਂ ਵੀ ਇਹਨੇ ਤੁਹਾਡੇ ਲੀਵਰ ਤੁਹਾਡੇ ਲੀਵਰ ਲਈ ਕੁਛ ਨਵੀਂ ਚੀਜ਼ ਲੈ ਕੇ ਆ ਰਹੇ ਹਾਂ।
ਠੀਕ ਹੈ।
ਇਹਨੇ ਲੀਵਰ ਦਾ ਵੀ ਕੰਮ ਕਰਨਾ ਹੈ। ਜੇ ਤੁਹਾਡੇ ਲੀਵਰ ਦੇ ਵਿੱਚ ਫੈਟੀ ਲੀਵਰ ਹੈ ਜਾਂ ਤੁਹਾਨੂੰ ਕਿਸੇ ਤਰ੍ਹਾਂ ਦੀ ਲੀਵਰ ਸੰਬੰਧੀ ਦਿੱਕਤ ਆ ਰਹੀ ਹੈ, ਲੀਵਰ ਦੇ ਵਿੱਚ ਕੋਈ ਇਨਫੈਕਸ਼ਨ ਹੈ, ਇਹਨੇ ਉਹ ਵੀ ਚੀਜ਼ ਨੂੰ ਕਲੀਨ ਕਰਨਾ। ਦੂਜੇ ਨੰਬਰ 'ਤੇ ਤੁਹਾਡੀਆਂ ਕਿਡਨੀਆਂ ਨੂੰ ਕਲੀਨ ਕਰਨਾ, ਤੁਹਾਡਾ ਰੈਸਪੀਰੇਟਰੀ ਸਿਸਟਮ ਹੈ ਜਿਹੜਾ ਸਾਹ ਲੈਣ ਵਾਲਾ ਸਿਸਟਮ ਹੈ, ਕਿਸੇ ਤਰ੍ਹਾਂ ਦਾ ਤੁਹਾਨੂੰ ਕਫ ਕੋਲਡ ਹੋਇਆ ਵੈਦਰ ਦੇ ਵਿੱਚ, ਇਹਨੇ ਤੁਹਾਡਾ ਉਹ ਵੀ ਠੀਕ ਕਰਨਾ। ਸਭ ਤੋਂ ਜਿਹੜੀ ਅਹਿਮ ਗੱਲ ਏ ਇਸ ਨੁਸਖੇ ਦੀ ਜਿਹੜੀ ਗੱਲ ਕਰਨ ਵਾਲੀ ਏ, ਉਹ ਹੈਗੀ ਤੁਹਾਡੇ ਰੀਪਰੋਡਕਟਿਵ ਸਿਸਟਮ ਦੇ ਨਾਲ।
ਓਕੇ।
ਰੀਪਰੋਡਕਟਿਵ ਸਿਸਟਮ ਨੂੰ ਨਵੀਂ ਜਾਨ ਦੇਣੀ ਹੈ, ਨਵੀਂ ਤੰਦਰੁਸਤੀ ਦੇਣੀ ਹੈ। ਜਦੋਂ ਬਾਡੀ ਸਾਰਾ ਕਲੀਨ ਕਰ ਦੇਣਾ ਸਿਸਟਮ ਆਪਾਂ ਅੰਦਰੋਂ, ਜਿੱਦਾਂ ਆਪਾਂ ਕਹਿ ਨਹੀਂ ਦਈਦਾ ਵੀ ਆਪਾਂ ਗੱਡੀ ਦੀ ਸਰਵਿਸ ਕਰਾ ਕੇ ਆਏ, ਹੁਣ ਬੜੀ ਰਲੀ ਚੱਲਦੀ ਹੈ, ਬੜੀ ਸਮੂਥ ਚੱਲਦੀ ਹੈ, ਇੱਦਾਂ ਹੀ ਆਪਣੀ ਬਾਡੀ ਦੀ ਤੁਸੀਂ ਸਰਵਿਸ ਜਦੋਂ ਕਰਾਓਗੇ, ਸਰੀਰ ਤੁਹਾਡਾ ਇੰਨਾ ਹੌਲਾ ਫੁੱਲ ਹੋ ਜਾਏਗਾ, ਤੁਹਾਡਾ ਰੀਪਰੋਡਕਟਿਵ ਸਿਸਟਮ ਇੰਨਾ ਵਧੀਆ ਹੋ ਜਾਏਗਾ, ਤੁਹਾਡੇ ਜਿਹੜੇ ਅੰਦਰ ਤਾਕਤ ਇੰਨੀ, ਤੁਸੀਂ ਜਦੋਂ ਸੋਚੋਗੇ ਨਾਲ ਹੀ ਤੁਹਾਡੀ ਬਾਡੀ ਉਸੇ ਵੇਲੇ ਰਿਸਪੌਂਡ ਕਰੇਗੀ।
ਅੱਛਾ।
ਜਿੱਦਾਂ ਕਿ ਕਿਸੇ ਟਾਈਮ ਦੇ ਉੱਤੇ ਪਹਿਲਾਂ ਹੁੰਦਾ ਸੀ ਜਦੋਂ ਤੁਹਾਡਾ ਸਿਸਟਮ ਅੰਦਰੋਂ ਸਾਰਾ ਕਲੀਨ ਸੀਗਾ। ਅੱਜ ਕੱਲ੍ਹ ਮੋਸਟਲੀ ਜੰਕ ਫੂਡ ਦਾ ਸਿਸਟਮ ਚੱਲਦਾ ਪਿਆ ਵੀ ਪੀਜ਼ਾ ਬਰਗਰ ਆਪਾਂ ਖਾਂਦੇ ਹਾਂ, ਪੁੱਠੀ ਸਿੱਧੀਆਂ ਚੀਜ਼ਾਂ ਖਾਂਦੇ ਹਾਂ। ਕਈ ਮੇਰੇ ਭਰਾ ਅਲਕੋਹਲ ਦਾ ਸੇਵਨ ਕਰਦੇ ਨੇ ਜਾਂ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਕਰਦੇ ਨੇ। ਉਹਦੇ ਨਾਲ ਕੀ ਹੁੰਦਾ, ਬਾਡੀ ਦੇ ਅੰਦਰ ਇੱਕ ਤਰ੍ਹਾਂ ਨਾਲ ਨਾ ਜਿਹੜੇ ਬੈਕਟੀਰੀਆ ਜਿਹੜੇ ਜਨਮ ਲੈ ਲੈਂਦੇ ਨੇ, ਉਹ ਬਾਡੀ ਨੂੰ ਸਟ੍ਰੈਸਫੁਲ ਕਰ ਦਿੰਦੇ ਨੇ।
ਓਕੇ।
ਬਾਡੀ ਦਾ ਜ਼ੋਰ ਬਹੁਤ ਲੱਗਦਾ ਆਪਣੇ ਆਪ ਨੂੰ ਕਲੀਨ ਕਰਨ ਲਈ, ਅਤੇ ਕਲੀਨ ਕਰਨ ਲਈ ਅਸੀਂ ਕੋਈ ਉਪਰਾਲਾ ਨਹੀਂ ਕਰਦੇ, ਕੋਈ ਐਫਰਟ ਨਹੀਂ ਕਰਦੇ।
ਠੀਕ ਹੈ।
ਉੱਤੋਂ ਅਸੀਂ ਕੈ ਚੱਲ ਜਾਂਦੇ ਹਾਂ ਕੈਮਿਸਟ ਕੋਲੋਂ ਤਾਕਤ ਵਧਾਉਣ ਲਈ ਜਿਹੜੀ ਕੋਈ ਦਵਾਈ ਲੈ ਲੈਂਦੇ ਹਾਂ, ਉਹਦੇ ਨਾਲ ਕੀ ਹੁੰਦਾ, ਸਿਸਟਮ ਹੋਰ ਜ਼ਿਆਦਾ ਓਵਰਲੋਡਡ ਹੋ ਜਾਂਦਾ।
ਓਕੇ। ਜੀ ਜੀ।
ਠੀਕ ਹੈ।
ਅੱਛਾ, ਤੇ ਫਿਰ ਡਾਕਟਰ ਸਾਹਿਬ ਜਿਹੜੀ ਇਹ ਚੀਜ਼ਾਂ, ਇਹ ਨੁਸਖੇ, ਇਹ ਫਾਰਮੂਲੇ, ਇਹ ਟੋਟਕੇ, ਬਹੁਤ ਵਾਰ ਮੈਨੂੰ ਫੋਨ ਆਉਂਦਾ ਵੀ ਸਾਡੇ ਕੋਲ ਤਾਂ ਇੰਨਾ ਟਾਈਮ ਹੀ ਨਹੀਂ ਹੁੰਦਾ, ਅਸੀਂ ਕਿਵੇਂ ਇਹ ਨੁਸਖੇ, ਫਾਰਮੂਲੇ, ਟੋਟਕੇ ਬਣਾਈਏ, vaid ਜੀ ਨਾਲ ਗੱਲ ਕਰੋ, ਉਹ ਕੋਈ ਸਾਡਾ ਵੀ ਹੱਲ ਕਰਵਾਓ।
ਦੇਖੋ ਜੀ ਫਰੂਕੀ ਸਾਹਿਬ, ਸਾਰਾ ਕੁਛ ਹੁੰਦਾ ਸਾਡੇ ਤੋਂ। ਇਹ ਜਿਹੜੀਆਂ ਚੀਜ਼ਾਂ ਨੇ ਅਸੀਂ ਇੱਕ ਅਵੇਅਰਨੈਸ ਲਈ ਬਣਾਉਂਦੇ ਹਾਂ ਕਿ ਸਮਾਜ ਦੇ ਵਿੱਚ ਇੱਕ ਜਾਗਰੂਕਤਾ ਆਉਣੀ ਬਹੁਤ ਜ਼ਰੂਰੀ ਹੈ, ਤਾਂ ਜੋ ਜਿਹੜੇ ਅਖੌਤੀ vaid ਨੇ ਉਹਨਾਂ ਦੀਆਂ ਜੇਬਾਂ ਨਾ ਭਰੀਆਂ ਜਾਣ।
ਠੀਕ ਹੈ।
ਤੁਹਾਨੂੰ ਇਹਨਾਂ ਚੀਜ਼ਾਂ ਦੀ ਵੈਲਿਊ, ਤੁਹਾਨੂੰ ਜਿਹੜਾ ਕੁਦਰਤ ਦੇ ਨਾਲ ਜੋੜਨ ਦਾ ਇੱਕ ਯਤਨ ਕਰਦੇ ਹਾਂ। ਬਟ ਆਪਾਂ ਵੀ ਪ੍ਰੋਡਕਟ ਤਿਆਰ ਕਰੀਦੇ ਨੇ, ਬਹੁਤ ਵਧੀਆ ਪ੍ਰੋਡਕਟ ਸਾਡੇ ਤੋਂ ਹੁੰਦੇ ਨੇ। ਓਵਰਆਲ ਸਾਡੇ ਜਿਹੜੇ ਬਾਹਰ ਬੈਠੇ ਦੋਸਤ, ਜਿਹੜੇ ਸਾਡੇ ਕੈਨੇਡਾ ਅਮਰੀਕਾ ਬੈਠੇ ਨੇ, ਗੋਰੇ ਨੇ, ਉਹ ਵੀ ਸਾਡੇ ਤੋਂ ਪ੍ਰੋਡਕਟ ਮੰਗਾਉਂਦੇ ਨੇ। ਬਟ ਸਾਡੇ ਜਿਹੜੇ ਸਾਡੇ ਜਿਹੜੇ ਨੁਸ ਨੁਸਖੇ ਨੇ, ਸਾਡੇ ਦੁਆਰਾ ਦਿੱਤੀਆਂ ਹੋਈਆਂ ਕੋਈ ਵੀ ਚੀਜ਼ਾਂ ਨੇ, ਉਹ ਹੰਡਰਡ ਪਰਸੈਂਟ ਹਰਬਲ ਹੁੰਦੀਆਂ, ਉਹ ਦੇਸੀ ਜੜੀ ਬੂਟੀਆਂ ਨਾਲ ਬਣੀਆਂ ਹੁੰਦੀਆਂ। ਉਹਨਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮਿਲਾਵਟ ਨਹੀਂ ਕੀਤੀ ਜਾਂਦੀ। ਮਿਲਾਵਟ ਤੋਂ ਭਾਵ ਅਰਥ ਇਹ ਵੇ ਕਿ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਐਲੋਪੈਥੀ ਸਾਲਟ ਨਹੀਂ ਯੂਜ਼ ਕੀਤਾ ਜਾਂਦਾ। ਜਨਰਲੀ ਕੀ ਹੁੰਦਾ ਵੀ ਮੋਸਟਲੀ ਫੋਨ ਬਾਹਰੋਂ ਆਉਂਦੇ ਨੇ, ਅਮਰੀਕਾ ਕੈਨੇਡਾ ਤੋਂ ਹੀ। ਉਹ ਕਹਿੰਦੇ ਨੇ ਵੀ ਸਾਡੇ ਕੋਲ ਪੈਸੇ ਥੱਬਾ ਨੋਟਾਂ ਦਾ ਮੰਗਾ ਲਿਆ ਅਤੇ ਸਾਨੂੰ ਦਵਾਈ ਕੈਮਿਸਟ ਕੋਲੋਂ ਲੈ ਕੇ ਉਹੀ ਵੈਗਰਾ ਕੁੱਟ ਕੇ ਦੇ ਦਿੱਤੀ। ਇਹ ਗੱਲ ਬਿਲਕੁਲ ਸੱਚੀ ਕਰ ਰਿਹਾ ਮੈਂ।
ਹੂੰ ਹੂੰ।
ਕਿਸੇ ਨੂੰ ਚੰਗੀ ਲੱਗੇ, ਕਿਸੇ ਨੂੰ ਨਾ ਚੰਗੀ ਲੱਗੇ, ਪਰ ਜਿਹੜੀ ਗੱਲ ਸੱਚੀ ਏ, ਅੱਜ ਦੇ ਟਾਈਮ ਦੇ ਵਿੱਚ ਜਿਹੜੇ ਸਾਡੇ ਐਨ ਆਰ ਆਈ ਭਰਾ ਬੈਠੇ ਨੇ ਬਾਹਰ, ਉਹਨਾਂ ਨਾਲ ਸੌ ਚੋਂ ਨੜਿਨਵੇਂ ਬੰਦਿਆਂ ਨਾਲ ਧੋਖਾ ਹੁੰਦਾ। ਉਹਨਾਂ ਦਾ ਇੱਕ ਵਿਸ਼ਵਾਸ ਜਿਹੜਾ ਨਾ ਇਹਨਾਂ ਚੀਜ਼ਾਂ ਦੇ ਉੱਤੋਂ ਇਸ ਵੇਲੇ ਉੱਠ ਚੁੱਕਾ ਹੋਇਆ। ਮੈਂ ਇਹ ਗੱਲ ਔਨ ਕੈਮਰਾ ਅੱਜ ਤੁਹਾਨੂੰ ਕਹਿ ਰਿਹਾ ਵਾਂ ਕਿ ਅਸੀਂ ਜਿਹੜੀ ਵੀ ਚੀਜ਼ ਤੁਹਾਨੂੰ ਪ੍ਰੋਡਕਟ ਦੇਵਾਂਗੇ, ਉਹਨੂੰ ਤੁਹਾਨੂੰ ਇੱਥੇ ਕੈਮਰੇ ਆਪਾਂ ਤੁਹਾਨੂੰ ਜਿਹੜਾ ਵੀ ਨੁਸਖਾ ਦੇਵਾਂਗੇ, ਉਹਨੂੰ ਆਪਾਂ ਔਨ ਕੈਮਰਾ ਤੁਹਾਨੂੰ ਕ੍ਰੋਸ ਚੈੱਕ ਕਰਕੇ ਦੱਸਾਂਗੇ। ਹੁਣ ਫਰੂਕੀ ਸਾਹਿਬ, ਤੁਹਾਨੂੰ ਇੱਕ ਬੜੀ ਅਹਿਮ ਪਛਾਣ ਦੱਸਣ ਜਾ ਰਿਹਾ ਵਾਂ ਕਿ ਜੇ ਤੁਸੀਂ ਕਿਸੇ ਕੋਲੋਂ ਕੋਈ ਨੁਸਖਾ ਤਿਆਰ ਕਰਾਉਂਦੇ ਪਏ ਹੋ, ਉਹ ਓਰੀਜਨਲ ਕਿੱਦਾਂ ਦੇਖਣਾ। ਉਹਦੇ ਵਿੱਚ ਚਿੱਟੇ ਰੰਗ ਦਾ ਪਾਊਡਰ ਆ ਜਾਏਗਾ।
ਓਕੇ
ਹੁਣ ਜੇ ਤੁਸੀਂ ਕਹੋ ਤਾਂ ਮੈਂ ਤੁਹਾਨੂੰ ਕਰਕੇ ਦਿਖਾ ਦਿੰਦਾ ਵਾਂ।
ਜੀ ਜੀ। ਨਹੀਂ, ਤੁਹਾਡੇ ਕੋਲ ਵੀ ਇੱਦਾਂ ਦੇ ਨੁਸਖੇ ਟੋਟਕੇ ਹੈਗੇ ਨੇ? ਕੋਈ ਗੋਲੀ ਹੈਗੀ ਹੈ ਆਯੁਰਵੈਦਿਕ? ਤੁਸੀਂ ਕਹਿ ਰਹੇ ਹੋ ਵੀ ਮਤਲਬ ਚਲੋ ਮੈਂ ਕਹਿਣਾ ਨਹੀਂ ਚਾਹੁੰਦਾ, ਤੁਸੀਂ ਕਹਿ ਰਹੇ ਸੀ ਵੀ ਬਹੁਤ ਘੈਂਟ ਚੀਜ਼ ਹੈ।
ਦੇਖੋ, ਇੱਦਾਂ ਹੁੰਦਾ, ਜਿਹੜੀ ਸਾਡੀ ਦੁਆਰਾ ਚੀਜ਼ ਤਿਆਰ ਕੀਤੀ ਗਈ ਹੈ ਨਾ, ਹੁਣ ਮੈਂ ਉਹ ਵੀ ਗੱਲ ਤੁਹਾਨੂੰ ਔਨ ਕੈਮਰਾ ਕਹਿੰਦਾ ਪਿਆ ਵੀ ਅਸੀਂ ਸ਼ਰੇਆਮ ਕਹੀਦਾ ਵੀ ਭਾਈ ਉਹ ਦਵਾਈ ਖਾ ਕੇ ਬਾਹਰ ਪਬਲਿਕ 'ਚ ਨਾ ਨਿਕਲੀ,
ਕਾਰਨ ਜੀ?
ਸ਼ਰਮਿੰਦਾ ਹੋਏਗਾ।
ਸ਼ਰਮਿੰਦਾ ਮਤਲਬ?
ਸ਼ਰਮਿੰਦਾ ਨੂੰ ਜਿਹੜੇ ਦੇਖਣ ਵਾਲੇ ਉਹ ਸਮਝਦਾਰ ਨਾਲ ਲੱਗ ਜਾਂਦਾ ਸਮਝ ਵੀ ਅਜੀਬ ਜਿਹਾ ਲੱਗੇਗਾ ਥੋੜ੍ਹਾ ਜਿਹਾ, ਠੀਕ ਹੈ।
ਅੱਛਾ, ਓਕੇ,
ਉਹ ਪਬਲਿਕ 'ਚ ਨਾ ਘੁੰਮਿਓ ਦੁਬਾਰਾ ਦਵਾਈ ਖਾ ਕੇ ਵੀ ਆਪ।
ਮਤਲਬ ਪਬਲਿਕ ਅਪੀਅਰੈਂਸ ਬੈਨ।
ਹਾਂ, ਪਬਲਿਕ ਅਪੀਅਰੈਂਸ ਬੈਨ ਹੈ ਜੀ। ਚੀਜ਼ਾਂ ਹੀ ਇੰਨੀਆਂ ਵਧੀਆ ਪਾਈਆਂ ਜੀ ਉਹ 'ਚ।
ਅੱਛਾ,
ਹਾਂ, ਉਹਦੇ ਵਿੱਚ ਉਹਦੇ ਨਾ ਦੋ ਆਪਾਂ ਤਿਆਰ ਕੀਤੇ ਨੁਸਖੇ। ਇੱਕ ਨੁਸਖਾ ਹੈਗਾ ਜਨਰਲ ਵੀਕਨੈਸ ਲਈ।
ਠੀਕ ਹੈ,
ਜਨਰਲ ਵੀਕਨੈਸ ਜਿਹੜਾ ਕਹਿੰਦਾ ਵੀ ਸਵੇਰੇ ਸੁੱਤਾ ਉੱਠਦਾ, ਮੇਰਾ ਕੰਮ ਤੇ ਜਾਣ ਨੂੰ ਦਿਲ ਨਹੀਂ ਕਰਦਾ, ਮੇਰਾ ਦਿਲ ਕਰਦਾ ਮੈਂ ਰਜਾਈ 'ਚ ਹੀ ਬੈਠਾ ਰਵਾਂ, ਜਿਹਨੂੰ ਆਪਾਂ ਬਾਡੀ ਦੀ ਵੀਕਨੈਸ ਕਹਿ ਦਿੰਦੇ ਹਾਂ, ਕੰਮਕਾਰ ਲਈ ਸ਼ਕਤੀ ਨਹੀਂ ਹੈਗੀ ਬੰਦੇ ਕੋਲ।
ਹੂੰ, ਠੀਕ ਹੈ, ਠੀਕ ਹੈ,
ਦੂਜੀ ਸ਼ਕਤੀ ਉਹ ਜਿਹੜੀ ਨਾਲ ਦੀ ਨੂੰ ਖੁਸ਼ ਕਰਨ ਵਾਲੀ ਹੁੰਦੀ ਹੈ, ਜਿਹਨੂੰ ਤਾਕਤ ਕਹਿ ਲਈਦਾ ਜਾਂ ਕੋਈ ਹੋਰ ਨਾਂ ਲੈ ਲਓ।
ਠੀਕ ਹੈ,
ਮੈਂ ਅਸ਼ਲੀਲ ਭਾਸ਼ਾ ਜਾਂ ਭੱਦਰ ਭਾਸ਼ਾ ਦਾ ਨਹੀਂ ਇਸਤੇਮਾਲ ਕਰਦਾ, ਤੁਹਾਨੂੰ ਸਾਰਿਆਂ ਨੂੰ ਪਤਾ।
ਹੂੰ ਹੂੰ,
ਪਰ ਤਾਕਤ ਇੰਨੀ ਆ ਜਾਏਗੀ ਵੀ ਤੁਹਾਡੀ ਨਾਲ ਦੀ ਵੀ ਖੁਸ਼ ਤੇ ਤੁਸੀਂ ਵੀ ਖੁਸ਼।
ਜੀ ਜੀ। ਉਹ ਕੀ ਚੀਜ਼ ਹੈ ਤੁਹਾਡੇ ਕੋਲ?
ਦੇਖੋ ਜੀ, ਆਹ ਚੀਜ਼ ਹੈਗੀ ਆ, ਆਪਾਂ ਦਿਖਾ ਦਿੰਦੇ ਤੁਹਾਨੂੰ। ਆਹ ਦੇਖੋ,
ਹੂੰ, ਅੱਛਾ, ਇਹ ਅੱਛਾ, ਤਾਂ ਗੋਲੀ ਹੈ ਜੀ ਤਾਂ ਵੱਡੀ।
ਆਹ ਚੀਜ਼ ਹੈ ਜੀ। ਹਾਂ, ਇੱਕ ਕਾਲੀ ਗੋਲੀ ਜਿਹੜੀ ਬੜੀ ਮਸ਼ਹੂਰ ਹੈ, ਇੱਕ ਆਹ ਕਾਲੀ ਗੋਲੀ ਹੈ ਜਿਹਨੇ ਤੁਹਾਡੀ ਜ਼ਿੰਦਗੀ ਬਦਲ ਦੇਣੀ ਹੈ।
ਅੱਛਾ ਜੀ, ਅੱਛਾ,
ਇਹ ਕਾਲੀ ਗੋਲੀ ਆਪਾਂ ਤੁਹਾਨੂੰ ਔਨ ਕੈਮਰਾ ਕ੍ਰਸ਼ ਕਰਕੇ ਦਿਖਾਉਣ ਲੱਗੇ ਹਾਂ। ਕੈਮਰਾਮੈਨ ਸਾਹਿਬ ਨੂੰ ਰਿਕੁਐਸਟ ਕਰਦਾ ਵਾਂ ਵੀ ਮਾੜਾ ਜਿਹਾ ਇੱਧਰ ਕਰਕੇ ਕੈਮਰਾ ਦਿਖਾਓ, ਮੈਂ ਇਹਨੂੰ ਲੱਗਾ ਤੋੜਨ ਤੇ ਇਹਦੇ ਵਿੱਚੋਂ ਦੇਖੋ ਕੀ ਨਿਕਲਦਾ।
ਹੂੰ ਹੂੰ, ਠੀਕ ਹੈ। ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜਿਹੜੀ ਇਹ ਇਹ
ਆਹ ਗੋਲੀ ਹੈ ਜੀ ਫਰੂਕੀ ਸਾਹਿਬ, ਇਹ ਲਵ ਚਾਰਜਰ ਗੋਲੀ ਹੈ, ਤੁਹਾਡੇ ਸਾਹਮਣੇ ਤੋੜ ਕੇ ਦਿਖਾਵਾਂਗਾ ਤੁਹਾਨੂੰ, ਤੁਸੀਂ ਦੇਖਿਓ ਵਿੱਚੋਂ ਕੀ ਨਿਕਲਦਾ ਹੁਣ ਫਿਰ।
ਖੜ੍ਹ ਜਾਓ।
ਆਹ ਦੇਖੋ,
ਅੱਛਾ,
ਆਹ ਦੇਖੋ, ਦੇਖੋ ਇਹ ਚੋਂ ਕੋਈ ਚਿੱਟੀ ਚਿੱਟੀ ਚੀਜ਼ ਨਿਕਲਦੀ ਹੈ। ਦੇਖੋ
ਇਹਦੇ ਕੁਝ ਵੀ ਨਹੀਂ ਹੈਗਾ ਜੀ।
ਦੇਖੋ ਇਹ ਚੋਂ ਚਿੱਟਾ ਚਿੱਟਾ ਕੋਈ ਸਮਾਨ ਨਿਕਲਦਾ। ਆਹ ਦੇਖੋ, ਇਹਦੇ ਤੇ ਦੇਖੋ ਕੋਈ ਚਿੱਟਾ ਲੱਗਾ ਕੁਛ।
ਹੂੰ ਹੂੰ ਹੂੰ
ਉਹ ਪਾਊਡਰ ਹੁੰਦਾ, ਜਿੱਦਾਂ ਲੇਡੀਜ਼ ਲਾਉਂਦੀਆਂ ਨਾ ਮੂੰਹ ਦੇ ਉੱਤੇ ਪਾਊਡਰ, ਚਿੱਟੇ ਰੰਗ ਦਾ ਪਾਊਡਰ ਹੁੰਦਾ ਉਹ।
ਉਹ ਚਿੱਟੇ ਰੰਗ ਦਾ ਪਾਊਡਰ ਜਦੋਂ ਦਵਾਈ ਦੇ ਵਿੱਚੋਂ ਨਿਕਲ ਆਏ ਨਾ, ਜਿਹੜਾ ਵੀ ਤੁਹਾਨੂੰ ਕੋਈ ਦਵਾਈ ਭੇਜੇ ਉਹਨੂੰ ਖੋਲ੍ਹ ਕੇ ਮਾੜਾ ਜਿਹਾ ਚੈੱਕ ਕਰ ਲਿਆ ਕਰੋ ਵੀ ਵਿੱਚ ਚਿੱਟੇ ਰੰਗ ਦਾ ਪਾਊਡਰ ਤੇ ਨਹੀਂ ਲੱਭਦਾ ਕੋਈ।
ਓਕੇ।
ਜੇ ਚਿੱਟੇ ਰੰਗ ਦਾ ਪਾਊਡਰ ਨਿਕਲ ਆਇਆ ਤੇ ਸਮਝ ਲਓ ਵੀ ਤੁਹਾਡੇ ਨਾਲ ਧੋਖਾ ਹੋਇਆ, ਤੁਹਾਨੂੰ ਉਹਨੇ ਐਲੋਪੈਥੀ ਦਵਾਈ ਦੇ ਦਿੱਤੀ, ਅੰਗਰੇਜ਼ੀ ਦਵਾਈ ਦੇ ਦਿੱਤੀ, ਉਹਦੇ ਵਿੱਚ ਕੋਈ ਸਾਲਟ ਇੱਦਾਂ ਦਾ ਹੋਏਗਾ, ਕੋਈ ਕੈਮੀਕਲ ਇੱਦਾਂ ਦਾ ਹੋਏਗਾ ਜਿਹੜਾ ਕਿ ਤੁਹਾਡੇ ਲੀਵਰ ਨੂੰ ਨੁਕਸਾਨ ਪਹੁੰਚਾਏਗਾ, ਜਿਹੜਾ ਤੁਹਾਡੀਆਂ ਕਿਡਨੀਆਂ ਨੂੰ ਨੁਕਸਾਨ ਪਹੁੰਚਾਏਗਾ। ਬਹੁਤ ਸਾਰੇ ਲੋਕਾਂ ਦੀ ਇੱਦਾਂ ਦੀ ਕੰਪਲੇਂਟ ਆਉਂਦੀ ਵੀ ਪਈ ਹੈ ਵੀ ਲੋਕਾਂ ਨੇ ਦਵਾਈ ਮੰਗਾਈ, ਲੋਕਾਂ ਨੂੰ ਬਹੁਤ ਸਾਰਾ ਨੁਕਸਾਨ ਵੀ ਹੋਇਆ।
ਜੀ ਜੀ ਜੀ। ਅੱਛਾ, ਕੋਈ ਵੀ ਬੰਦਾ ਟੈਸਟ ਕਰਾ ਸਕਦਾ ਗੋਲੀ ਤੁਹਾਡੇ ਵਾਲੀ?
ਹੰਡਰਡ ਐਂਡ ਵਨ ਪਰਸੈਂਟ ਜਿਹੜੀ ਮਰਜ਼ੀ ਲੈਬੋਰਟਰੀ ਤੋਂ ਜਾ ਕੇ ਜਿਹੜਾ ਮਰਜ਼ੀ ਮੇਰਾ ਵੀਰ ਸਾਡੇ ਕੋਲ ਗੋਲੀ ਲੈ ਜੇ, ਜਾ ਕੇ ਤਸੱਲੀ ਕਰਾਏ, ਜੇ ਇਹਦੇ ਵਿੱਚੋਂ ਕੋਈ ਵੀ ਐਲੋਪੈਥੀ ਸਾਲਟ ਨਿਕਲ ਆਏਗਾ ਹਮੇਸ਼ਾ ਲਈ ਕੰਮ ਬੰਦ ਕਰ ਦਾਂਗੇ।
ਕੀ ਬਾਤ ਹੈ, ਕੀ ਬਾਤ ਹੈ। ਚਲੋ ਡਾਕਟਰ ਸਾਹਿਬ, ਇਹ ਤਾਂ ਗੱਲ ਹੋਈ, ਹੁਣ ਸਾਨੂੰ ਨੁਸਖਾ ਫਾਰਮੂਲਾ ਦੱਸੋ ਵੀ ਜਿਹੜਾ ਨੁਸਖਾ ਫਾਰਮੂਲਾ ਹੈ ਉਹ ਕਿਸ ਤਰੀਕੇ ਨਾਲ ਤਿਆਰ ਕਰਨਾ ਹੈ ਔਰ ਲੋਕਾਂ ਨੂੰ ਫਾਇਦਾ ਕਿੰਨੇ ਦਿਨਾਂ 'ਚ ਸ਼ੁਰੂ ਹੋ ਜਾਏਗਾ?
ਦੇਖੋ ਜੀ, ਇਹ ਨੁਸਖਾ ਜਿਹੜਾ ਅੱਜ ਆਪਾਂ ਦੇਣ ਜਾ ਰਹੇ ਹਾਂ, ਪਹਿਲੀ ਗੱਲ ਇਹ ਵੇ ਕਿ ਇਹਨੂੰ ਜਿਹੜਾ ਅੰਡਰ ਕੇਅਰ ਕਿਸੇ ਗਾਈਡੈਂਸ ਦੇ ਤੁਸੀਂ ਯੂਜ਼ ਕਰਨਾ, ਕਿਸੇ ਪ੍ਰੋਫੈਸ਼ਨਲ ਦੀ ਹੈਲਪ ਲੈ ਕੇ ਯੂਜ਼ ਕਰਨਾ। ਦੂਜੇ ਨੰਬਰ 'ਤੇ ਜਿਹੜਾ ਇਹ ਫਾਰਮੂਲਾ, ਇਹ ਆਪਾਂ ਪੰਦਰਾਂ ਦਿਨ ਲਗਾਤਾਰ ਯੂਜ਼ ਕਰਨਾ।
ਠੀਕ ਹੈ।
ਪੰਦਰਾਂ ਦਿਨਾਂ ਦੇ ਵਿੱਚ ਫੋਰ ਸ਼ੋਰ ਜਿਹੜਾ ਤੁਹਾਡਾ ਲਵ ਏ ਉਹ ਚਾਰਜ ਹੋ ਜਾਏਗਾ, ਚਾਰਜ ਵੀ ਹੋ ਜਾਏਗਾ ਤੇ ਕਰੰਟ ਵੀ ਪੂਰਾ ਮਾਰੇਗਾ।
ਅੱਛਾ,
ਤੁਹਾਨੂੰ ਆਪ ਨੂੰ ਪਤਾ ਲੱਗੇਗਾ ਵੀ ਸਰੀਰ ਤੁਹਾਨੂੰ ਬੋਲ ਕੇ ਦੱਸੇਗਾ ਵੀ ਅੱਗੇ ਨਾਲੋਂ ਮੈਂ ਪੰਜ ਦਸ ਸਾਲ ਪਿੱਛੇ ਚਲਾ ਗਿਆ, ਜਵਾਨ ਹੋ ਗਿਆ।
ਕੀ ਬਾਤ। ਜੀ ਜੀ ਜੀ। ਚਲੋ, ਕਿਵੇਂ ਬਣੇਗਾ ਜੀ ਨੁਸਖਾ, ਸਾਨੂੰ ਨੁਸਖਾ ਦੱਸ ਦਿਓ। ਤੇ ਤੁਸੀਂ ਇਹ ਵੀ ਰੱਖੇ ਨੇ ਜੀ, ਕਾਲੀ ਮਿਰਚ ਇਹ ਵੀ ਰੱਖੀ ਹੈ, ਇਹ ਕਾਹਦਾ ਪਾਊਡਰ ਹੈ ਜੀ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਨਾ ਮੈਂ ਤੁਹਾਨੂੰ ਮਾੜਾ ਜਿਹਾ ਡਿਟੇਲ ਦੱਸਾਂਗਾ ਵੀ ਇਹ ਸਮਾਨ ਪਾਏ ਦਾ ਫਾਇਦਾ ਕੀ ਹੈ। ਇਹ ਹੈਗੀ ਕੱਚੀ ਹਲਦੀ।
ਠੀਕ ਹੈ,
ਕੱਚੀ ਹਲਦੀ ਲੈਣ ਦਾ ਕੀ ਪਰਪਸ ਏ? ਬਾਜ਼ਾਰੋਂ ਜਿਹੜੀ ਹਲਦੀ ਰੈਡੀਮੇਡ ਆਪਾਂ ਨੂੰ ਮਿਲਦੀ ਹੈ, ਉਹਦੇ ਵਿੱਚ ਕਈ ਤਰ੍ਹਾਂ ਦੇ ਕੈਮੀਕਲ ਪਾਏ ਹੁੰਦੇ ਨੇ, ਉਹ ਓਰੀਜਨਲ ਨਹੀਂ ਹੁੰਦੀ।
ਠੀਕ ਹੈ,
ਉਹਨੂੰ ਚੈੱਕ ਕਰਨ ਦਾ ਬੜਾ ਆਸਾਨ ਤਰੀਕਾ, ਤੁਸੀਂ ਇੱਕ ਚਮਚਾ ਪਾਊਡਰ ਹਲਦੀ ਹੈ ਜਿਹੜੀ ਉਹਨੂੰ ਪਾਣੀ 'ਚ ਪਾ ਲਿਓ, ਥੱਲੇ ਉਹ ਰੰਗ ਵੱਖਰਾ ਛੱਡ ਜੇਗੀ, ਉੱਤੋਂ ਵੱਖਰਾ ਤੈਰਦਾ ਰਹੇਗਾ।
ਠੀਕ ਹੈ,
ਉਹ 'ਚ ਤੁਹਾਨੂੰ ਪਤਾ ਲੱਗ ਜਾਏਗਾ ਵੀ ਇਹ 'ਚ ਹੇਰਾ ਫੇਰੀ ਹੋਈ ਹੈ, ਇਹ 'ਚ ਕੋਈ ਰੰਗ ਹੋਰ ਪਾਇਆ ਜਾਂ ਕੈਮੀਕਲ ਪਾਇਆ।
ਠੀਕ ਹੈ,
ਸਭ ਤੋਂ ਵਧੀਆ ਚੀਜ਼ ਕਿਹੜੀ ਹੈ? ਜਿਹੜੀ ਨੈਚੁਰਲ ਹੈ।
ਠੀਕ ਹੈ,
ਇਹ ਔਰਗੈਨਿਕ ਹਲਦੀ ਹੈ। ਔਰਗੈਨਿਕ ਹਲਦੀ ਤੁਹਾਨੂੰ ਨਹੀਂ ਮਿਲਦੀ, ਤੁਸੀਂ ਬਾਜ਼ਾਰੋਂ ਪਤਾ ਕਰੋ, ਤੁਹਾਨੂੰ ਮਿਲ ਜੇਗੀ, ਕੋਈ ਐਡਾ ਔਖਾ ਕੰਮ ਨਹੀਂ ਹੈਗਾ।
ਠੀਕ ਹੈ।
ਇਹ ਹਲਦੀ ਦੇ ਤੁਹਾਨੂੰ ਫਾਇਦੇ ਦੱਸਣ ਲੱਗ ਪਵਾਂ ਤੇ ਬਹੁਤ ਲੰਬਾ ਹੋ ਜਾਏਗਾ ਵੀਡੀਓ।
ਜੀ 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 ਜੀ।
ਇਹਦੇ 'ਚ ਅਨੇਕਾਂ ਫਾਇਦੇ ਨੇ। ਇਹ ਸਭ ਤੋਂ ਪਹਿਲੀ ਤੇ ਜਿਹੜੀ ਡਾਇਬਟੀਜ਼ ਵਾਲੇ ਨੂੰ ਬਹੁਤ ਫਾਇਦਾ ਜੀ, ਫਿਰ ਜਿਹਨੂੰ ਬਲੱਡ ਪ੍ਰੈਸ਼ਰ ਹੈਗਾ ਉਹਨੂੰ ਬਹੁਤ ਫਾਇਦਾ ਜੀ।
ਹੂੰ।
ਹੋਰ ਵੀ ਇਹਦੇ ਅਨੇਕਾਂ ਫਾਇਦੇ ਨੇ, ਸਕਿਨ ਦੇ ਉੱਤੇ ਗਲੋ ਲੈ ਕੇ ਆਉਂਦੀ ਹੈ, ਬਹੁਤ ਕੁਝ ਹੁੰਦਾ। ਜਿਹੜਾ ਆਪਾਂ ਫਾਇਦਾ ਕੰਸੀਡਰ ਕਰ ਰਹੇ ਹਾਂ ਉਹ ਹੈਗਾ ਪਾਵਰ ਦਾ, ਠੀਕ ਹੈ, ਅੰਦਰੋਂ ਇਨਫੈਕਸ਼ਨ ਦਾ, ਜਿਹੜੀ ਅੰਦਰੋਂ ਸਫਾਈ ਦਾ, ਕਿਸੇ ਤਰ੍ਹਾਂ ਦਾ ਅੰਦਰ ਕੋਈ ਤੁਹਾਡੇ ਜ਼ਖਮ ਬਣਿਆ ਜਾਂ ਕਿਸੇ ਤਰ੍ਹਾਂ ਦੀ ਬਲੋਕੇਜ ਹੈਗੀ ਏ, ਉਹ ਦੂਰ ਕਰੇਗੀ, ਤਾਂ ਇਹ ਆਪਾਂ ਇਹ ਹਲਦੀ ਯੂਜ਼ ਕਰ ਰਹੇ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਦੂਜੇ ਨੰਬਰ 'ਤੇ ਆ ਜਾਓ ਲਸਣ 'ਤੇ।
ਠੀਕ ਹੈ,
ਲਸਣ ਦਾ ਕੀ ਫਾਇਦਾ ਜੀ? ਲਸਣ ਦਾ ਇੰਨਾ ਫਾਇਦਾ ਬਾਡੀ ਨੂੰ, ਇੰਨਾ ਫਾਇਦਾ, ਇਹ ਤੁਸੀਂ ਦੇਖ ਲਓ ਵੀ ਇਹਨੂੰ ਕਹਿੰਦੇ ਆਪਾਂ ਨੈਚੁਰਲੀ ਟੈਸਟੋਸਟੇਰੋਨ ਬੂਸਟਰ, ਜਿਹੜਾ ਹਾਰਮੋਨ ਹੈ ਜਿੰਨੇ ਜਿਹਦੇ ਕਰਕੇ ਆਪਣਾ ਦਿਲ ਲੱਗਦਾ ਜਾਂ ਆਪਾਂ ਕਹਿੰਦੇ ਆ ਵੀ ਹੁਣ ਜੀ ਜਿਹਾ ਨਹੀਂ ਕਰਦਾ ਕੁਛ ਕਰਨ ਦਾ, ਉਹ ਇਹਨੇ ਜੀ ਕਰਨ ਲਾ ਦੇਣਾ।
ਠੀਕ ਹੈ। ਹੂੰ। ਠੀਕ ਹੈ।
ਠੀਕ ਹੈ ਜੀ। ਇਹਦੇ ਤੋਂ ਇਲਾਵਾ ਇਹਦੇ ਹੋਰ ਬਹੁਤ ਫਾਇਦੇ ਨੇ, ਉਹ ਤੁਸੀਂ ਆਪ ਤਾਂ ਤੁਸੀਂ ਜਾਣਦੇ ਹੋ।
ਜੀ ਜੀ ਜੀ। ਹੂੰ।
ਅਤੇ ਤੀਜੇ ਨੰਬਰ 'ਤੇ ਆਹ ਚੀਜ਼ ਹੈ ਜੀ, ਕਾਲੀ ਮਿਰਚ।
ਠੀਕ ਹੈ।
ਇਹ ਕਾਲੀ ਮਿਰਚ ਵੀ ਤੁਸੀਂ ਆਪ ਹੀ ਕੁੱਟ ਕੇ ਰੱਖੀ ਹੈ ਜੀ?
ਹਾਂਜੀ ਹਾਂਜੀ, ਕਾਲੀ ਮਿਰਚ ਵੀ ਆਪ ਕੁੱਟ ਕੇ ਰੱਖੀ ਹੈ ਫਰੂਕੀ ਸਾਹਿਬ। ਜਿਹੜੀ ਇਹ ਕਾਲੀ ਮਿਰਚ ਹੈ ਨਾ, ਇਹ ਬਹੁਤ ਵਧੀਆ ਕੰਮ ਕਰਦੀ ਹੈ। ਇਹ ਹਾਰਮੋਨ ਜਿਹੜਾ ਅੰਦਰ ਡਿਸਟਰਬ ਹੋਇਆ ਹੁੰਦਾ ਹਾਰਮੋਨ ਲੈਵਲ, ਇਹਨੂੰ ਪੂਰਾ ਆਪਣੇ ਅਪ ਟੂ ਮਾਰਕ ਲੈ ਕੇ ਆਉਂਦੀ ਜਿੰਨਾ ਚਾਹੀਦਾ ਹੁੰਦਾ। ਜਿਹੜਾ ਸ਼ਹਿਦ ਏ, ਸ਼ਹਿਦ ਦਾ ਤੁਹਾਨੂੰ ਪਤਾ ਵੀ ਕਿੰਨੀ ਵਧੀਆ ਚੀਜ਼ ਏ। ਇਹ ਆਪਣੇ ਆਪ ਦੇ ਵਿੱਚ ਇੱਕ ਕੰਪਲੀਟ ਫੂਡ ਹੈਗਾ।
ਠੀਕ ਹੈ,
ਇਹਦੇ ਵਿੱਚ ਇੰਨੀ ਤਾਕਤ ਏ, ਇੰਨੀ ਐਨਰਜੀ ਏ, ਇਹ ਤੁਹਾਡੇ ਸਪਰਮ ਨੂੰ ਵੀ ਗਾੜਾ ਕਰ ਸਕਦਾ।
ਠੀਕ ਹੈ ਜੀ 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 ਜੀ।
ਹਾਂਜੀ,
ਚਲੋ ਫਿਰ ਇਹ ਨੁਸਖਾ ਫਾਰਮੂਲਾ ਹੁਣ ਤੁਸੀਂ ਇਹ ਸਾਨੂੰ ਦੱਸ ਦਿਓ ਵੀ ਬਣਦਾ ਕਿਵੇਂ ਹੈ। ਇਸ ਤੋਂ ਪਹਿਲਾਂ ਕਿ ਤੁਸੀਂ ਨੁਸਖਾ ਫਾਰਮੂਲਾ ਡਾਕਟਰ ਸਾਹਿਬ ਬਣਾਓ, ਸਾਨੂੰ ਇਹ ਵੀ ਨਾਲ ਨਾਲ ਦੱਸ ਦਿਓ ਤੁਹਾਡੇ ਨਾਲ ਰਾਬਤਾ ਕਿਵੇਂ ਕਰੀਏ ਅਸੀਂ, ਜੇਕਰ ਕਿਸੇ ਨੇ, ਕਿਉਂਕਿ ਵੀਡੀਓ ਦੇਖਣ ਤੋਂ ਬਾਅਦ ਬਹੁਤ ਫੋਨ ਮੈਨੂੰ ਲੋਕ ਕਰ ਲੈਂਦੇ ਨੇ।
ਦੇਖੋ ਜੀ। ਹੂੰ ਹੂੰ
ਮੇਰੀ ਬੇਨਤੀ ਇਹ ਹੈ ਕਿ ਉਹ ਪੇਜ ਦੇ ਉੱਤੇ ਨੰਬਰ ਹੈਗਾ ਜਿਹੜਾ ਹੁੰਦਾ ਉਹ ਡਾਕਟਰ ਸਾਹਿਬ ਦਾ ਨਹੀਂ ਹੁੰਦਾ, ਉਹ ਟੀਮ ਦਾ ਨੰਬਰ ਹੁੰਦਾ ਹੈ ਜਿਹੜੀ ਸਾਰੀ ਕੰਮਕਾਰ ਦੇ ਲਿਹਾਜ਼ ਨਾਲ ਦੇਖਦੀ ਹੈ। ਔਰ ਜਿਹੜਾ ਇਹ ਚੀਜ਼ ਹੈਗੀ ਹੈ ਵੀਡੀਓ ਦੇ ਉੱਤੇ ਅਸੀਂ ਡਾਕਟਰ ਸਾਹਿਬ ਦਾ ਨੰਬਰ ਚੱਲਦਾ, ਉਹ ਵੀਡੀਓ ਦੇ ਉੱਤੋਂ ਨੰਬਰ ਦੇਖ ਕੇ ਤੁਸੀਂ ਕਾਲ ਕਰਿਆ ਕਰੋ। ਜੀ ਡਾਕਟਰ ਸਾਹਿਬ।
ਹਾਂਜੀ ਹਾਂਜੀ, ਮੇਰਾ ਨੰਬਰ ਅਠਾਨਵੇਂ ਸੱਤ ਸੌ ਪੱਚੀ ਟ੍ਰਿਪਲ ਜ਼ੀਰੋ ਛੱਬੀ ਹੈ। ਮੈਨੂੰ ਕੋਈ ਵੀ ਆ ਕੇ ਮੈਸੇਜ ਕਰ ਸਕਦਾ WhatsApp ਦੇ ਉੱਤੇ। ਜੇ ਅਵੇਲੇਬਲ ਨਹੀਂ ਹੁੰਦੇ ਜਾਂ ਨਹੀਂ ਫੋਨ ਚੱਕਦੇ, ਤੁਸੀਂ ਬੋਲ ਕੇ ਮੈਸੇਜ ਛੱਡ ਦਿਆ ਕਰੋ। WhatsApp ਦੇ ਉੱਤੇ ਬੋਲ ਕੇ ਮੈਸੇਜ ਛੱਡੋਗੇ, ਮੈਂ ਉਹਦਾ ਆਪ ਖੁਦ ਤੁਹਾਡਾ ਮੈਸੇਜ ਸੁਣ ਕੇ ਤੁਹਾਨੂੰ ਜ਼ਰੂਰ ਰਿਪਲਾਈ ਕਰਾਂਗਾ। ਜੋ ਵੀ ਤੁਹਾਡਾ ਕੁਐਸਚਨ ਹੋਏਗਾ, ਤੁਹਾਡੀ ਜੋ ਵੀ ਇਨਕੁਆਇਰੀ ਹੋਏਗੀ, ਉਹਦਾ ਐਡਰੈਸ ਜ਼ਰੂਰ ਕਰਾਂਗੇ ਆਪਾਂ ਤੁਹਾਨੂੰ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਦੇਖੋ ਜੀ, ਆਹ ਸਮਾਂ ਬਚਾਉਣ ਲਈ ਆਪਾਂ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਸ਼ਾਰਟ ਕੀਤਾ ਥੋੜ੍ਹਾ ਜਿਹਾ। ਲਸਣ ਦੇ ਜਿਹੜੇ ਹੈਗੇ ਨੇ ਪੀਸ ਕੱਟ ਕੇ ਆ ਰੱਖੇ ਹੋਏ ਜੀ, ਨਿੰਬੂ ਦੇ ਕੱਟ ਕੇ ਇਹ ਰੱਖੇ ਹੋਏ ਨੇ ਜੀ, ਅਤੇ ਇਹ ਹਲਦੀ ਹੈ ਜੀ, ਓਰੀਜਨਲ ਹਲਦੀ ਜਿਹੜੀ ਉਹਨੂੰ ਕੱਟ ਕੇ ਅਤੇ ਰੱਖਿਆ ਹੋਇਆ ਜੀ।
ਠੀਕ ਹੈ, ਠੀਕ
ਹੁਣ ਇਹਨੂੰ ਤਿਆਰ ਕਰਨ ਦਾ ਸਭ ਤੋਂ ਪਹਿਲਾਂ ਆਪਾਂ ਨੂੰ ਇੱਕ ਗਲਾਸ ਪਾਣੀ ਲੈਣਾ ਪੈਣਾ।
ਠੀਕ ਹੈ,
ਇੱਕ ਗਲਾਸ ਪਾਣੀ ਨੂੰ ਆਪਾਂ ਇਹਦੇ ਵਿੱਚ ਪਾਵਾਂਗੇ ਪੈਨ ਦੇ ਵਿੱਚ, ਅਤੇ ਇਹਨੂੰ ਆਪਾਂ ਪਹਿਲਾਂ ਗਰਮ ਕਰਾਂਗੇ ਜੀ।
ਠੀਕ ਹੈ, ਠੀਕ ਹੈ, ਠੀਕ ਹੋ ਗਿਆ ਜੀ।
ਪਾਣੀ ਦੇ ਵਿੱਚ ਜਿਹੜਾ ਆਪਾਂ ਸਮਾਨ ਪਹਿਲਾਂ ਹੀ ਕੱਟ ਕੇ ਰੱਖਿਆ ਹੋਇਆ ਆਲਰੇਡੀ, ਇਹਨੂੰ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ ਹੁਣ।
ਠੀਕ ਹੈ, ਮਤਲਬ ਇਹਦੇ ਵਿੱਚ ਪਾ ਦੇਣਾ ਜੀ ਸਾਰੀ ਕੱਟੀ ਹੋਈ ਸਾਰੀ ਚੀਜ਼।
ਹਾਂਜੀ ਹਾਂਜੀ,
ਠੀਕ ਹੋ ਗਿਆ ਜੀ,
ਦੇਖੋ ਜੀ, ਹਲਦੀ ਆਪਣਾ ਰੰਗ ਹੁਣੇ ਹੀ ਇੱਥੇ ਪਈ ਪਈ ਛੱਡਦੀ ਪਈ ਹੈ। ਦੇਖੋ ਇਹ ਕਿੰਨੀ ਪਿਓਰ ਹੈ ਹਲਦੀ, ਤੇ ਜਿੰਨੀ ਪਿਓਰ ਹਲਦੀ ਹੋਏਗੀ ਉਨੀ ਛੇਤੀ ਇਹ ਤੁਹਾਨੂੰ ਫਾਇਦਾ ਵੀ ਕਰੇਗੀ ਜੀ।
ਠੀਕ ਹੈ।
ਲਓ ਜੀ ਫਰੂਕੀ ਸਾਹਿਬ, ਤੁਹਾਡਾ ਲਵ ਚਾਰਜਰ ਤਿਆਰ ਹੈ, ਤੇ ਆਪਾਂ ਇਹਨੂੰ ਚਾਹ ਪੱਤੀ ਵੀ ਪਾਉਣੀ ਲੈ ਕੇ ਤੇ ਪੁਣ ਕੇ ਤੇ ਤੁਹਾਨੂੰ ਇਹਦਾ ਟੇਸਟ ਕਰਾਉਂਦੇ ਹਾਂ।
ਅੱਛਾ ਜੀ, ਕਿਆ ਬਾਤ ਹੈ, ਕਿਆ ਬਾਤ ਹੈ। ਸੋ ਤੁਸੀਂ ਦੇਖੋ ਡਾਕਟਰ ਸਾਹਿਬ ਦਾ ਜਿਹੜਾ ਨੁਸਖਾ ਫਾਰਮੂਲਾ ਲਵ ਚਾਰਜਰ ਵਾਲਾ।
ਕਲਰ ਦੇਖੋ ਕਿੱਡਾ, ਕਲਰ ਦੇਖੋ ਕਿੱਡਾ ਪਿਆਰਾ।
ਜੀ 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 ਜੀ,
ਜਿੱਦਾਂ ਫਰੂਕੀ ਸਾਹਿਬ ਇਹਦਾ ਰੰਗ ਬਣਿਆ ਨਾ ਗੋਲਡਨ, ਇੱਦਾਂ ਹੀ ਇਹਨੇ ਤੁਹਾਡਾ ਸਾਰੀ ਜਿਹੜੀ ਜ਼ਿੰਦਗੀ ਹੈ ਨਾ ਇਹਨੂੰ ਗੋਲਡਨ ਮਤਲਬ ਸੁਨਹਿਰੀ ਬਣਾ ਦੇਣਾ ਬਿਲਕੁਲ।
ਹਾਂਜੀ, ਕੀ ਬਾਤ ਹੈ। ਸੋ ਤੁਸੀਂ ਦੇਖੋ, ਇਹ ਇੱਕ ਗਲਾਸ ਬਣਾਇਆ ਸੀ ਤੇ ਉਹਦਾ ਅੱਧਾ ਕੁ ਰਹਿ ਗਿਆ ਹੈ। ਔਰ ਇਹਨੂੰ ਫਿਰ ਇਨਟੇਕ ਕਰਨ ਦਾ ਸਹੀ ਸਮਾਂ ਕਿਹੜਾ ਜੀ?
ਸਹੀ ਸਮਾਂ ਇਹਦਾ ਹੈਗਾ ਜੀ ਜਦੋਂ ਸਵੇਰੇ ਆਪਾਂ ਉੱਠਦੇ ਹਾਂ, ਸੁੱਤੇ ਉੱਠਦੇ ਹਾਂ, ਜਦੋਂ ਆਪਾਂ ਖਾਲੀ ਪੇਟ ਹੁੰਦੇ ਹਾਂ।
ਠੀਕ ਹੈ ਜੀ। ਹੂੰ ਹੂੰ
ਤੇ ਇਹਦੇ ਵਿੱਚ ਪਾਉਣ ਦਾ ਇੱਕ ਹੋਰ ਤਰੀਕਾ ਹੈਗਾ ਛੋਟਾ ਜਿਹਾ, ਉਹ ਵੀ ਤੁਹਾਨੂੰ ਦੱਸਣ ਲੱਗੇ ਹਾਂ। ਇਹਦੇ ਵਿੱਚ ਅਸੀਂ ਕੀ ਐਡ ਕਰਨਾ, ਇਹਦੇ ਵਿੱਚ ਅਸੀਂ ਕਾਲੀ ਮਿਰਚ ਐਡ ਕਰਨੀ ਹੈ। ਕਿੰਨੀ ਕਰਨੀ ਹੈ?
ਕਿੰਨੀ ਕੁ ਜੀ?
ਇੱਕ ਚਮਚੇ ਦਾ ਚੌਥਾ ਹਿੱਸਾ ਜੀ।
ਇੱਕ ਚਮਚੇ ਦਾ ਚੌਥਾ ਹਿੱਸਾ,
ਹਾਂਜੀ ਹਾਂਜੀ, ਬਸ ਇਹਦੇ ਨਾਲ ਥੋੜ੍ਹੀ ਜਿਹੀ ਜ਼ਿਆਦਾ ਜੀ।
ਮਤਲਬ ਚੁਟਕੀ ਕੁ।
ਹਾਂ, ਚੁਟਕੀ ਕੁ, ਆਹ ਦੇਖੋ ਇੰਨੀ ਕੁ।
ਠੀਕ ਹੈ,
ਇਹ ਇਹਨੂੰ ਆਪਾਂ ਮਿਲਾ ਲਾਂਗੇ, ਇਹਦੇ ਫਾਇਦੇ ਜਿਹੜੇ ਨੇ ਬਿਲਕੁਲ ਜਿਹਨੂੰ ਕਹਿੰਦੇ ਆਲਮੋਸਟ ਡਬਲ ਹੋ ਜਾਣਗੇ।
ਠੀਕ ਹੈ,
ਇਹ ਇਹਦੇ ਤੋਂ ਬਾਅਦ ਆਪਾਂ ਕੀ ਪਾਉਣਾ ਜੀ, ਇਹਦੇ ਵਿੱਚ ਸ਼ਹਿਦ ਪਾਉਣਾ ਜੀ। ਸ਼ਹਿਦ ਕਿੰਨਾ ਕੁ ਪਾਉਣਾ? ਇੰਨਾ ਕੁ ਬਸ, ਇੱਕ ਚਮਚਾ।
ਠੀਕ ਹੈ।
ਇੱਕ ਚਮਚਾ ਸ਼ਹਿਦ ਪਾਉਣ ਤੋਂ ਬਾਅਦ ਜਦੋਂ ਆਪਾਂ ਇਹਨੂੰ ਸ਼ਹਿਦ ਨੂੰ ਇਹਦੇ ਵਿੱਚ ਮਿਕਸ ਕਰਤਾ ਅਤੇ ਫਾਰਮੂਲਾ ਤਿਆਰ ਏ। ਅਤੇ ਹੁਣ ਸਾਡੇ ਫਰੂਕੀ ਸਾਹਿਬ ਇਹਨੂੰ ਪੀ ਕੇ ਅਤੇ ਆਪਣਾ ਲਵ ਚਾਰਜ ਕਰਕੇ ਸਾਨੂੰ ਦੱਸਣਗੇ ਵੀ ਵਾਕਈ ਚੀਜ਼ ਕਿੱਦਾਂ ਦੀ ਹੈਗੀ ਹੈ।
ਹਾਂ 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 ਜੀ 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 ਚਲੋ ਅਸੀਂ ਟੇਸਟ ਕਰਕੇ ਦੇਖਦੇ ਹਾਂ ਵੀ ਕਿਸ ਤਰ੍ਹਾਂ ਦਾ ਸਵਾਦ, ਕਿਸ ਤਰ੍ਹਾਂ ਦਾ ਟੇਸਟ ਹੈਗਾ। ਬਹੁਤ ਘੈਂਟ ਚੀਜ਼ ਬਣ ਗਈ ਹੈ ਜੀ ਇਹ।
ਹੂੰ ਇਹ ਤੇ ਇੱਦਾਂ ਦੀ ਚੀਜ਼ ਬਣੀ ਹੈ ਜੀ, ਇੱਦਾਂ ਦੀ ਚੀਜ਼ ਬਣੀ ਹੈ ਕਿ ਜਿਹਦੇ ਸਾਨੂੰ ਇੰਨੇ ਵਧੀਆ, ਇੰਨੇ ਪੋਜ਼ੀਟਿਵ ਫੀਡਬੈਕ ਆ ਰਹੇ ਨੇ। ਜਿਹੜੇ ਜਿਹੜੇ ਪੇਸ਼ੈਂਟ ਨੇ ਸਾਡੇ ਯੂਜ਼ ਕੀਤੀ ਹੈ, ਉਹ ਉਹਦੇ ਤਾਰੀਫਾਂ ਕਰਦਾ ਨਹੀਂ ਥੱਕਦਾ ਜੀ।
ਜੀ ਜੀ
ਉਹ ਕਹਿੰਦਾ ਜੀ ਚੀਜ਼ ਇਹ ਚੀਜ਼ ਐਡੀ ਵਧੀਆ ਬਾ ਕਮਾਲ ਬਣੀ ਹੈ ਕਿ ਇਹਦੇ ਤੋਂ ਬਾਅਦ ਸਾਨੂੰ ਹੋਸਪਿਟਲ ਜਾਣ ਦੀ ਲੋੜ ਨਹੀਂ ਪਈ, ਕਿਸੇ ਡਾਕਟਰ ਨੂੰ ਮਿਲਣ ਦੀ ਲੋੜ ਨਹੀਂ ਪਈ। ਸਾਡੇ 'ਚ ਇੰਨੀ ਤਾਕਤ, ਇੰਨੀ ਐਨਰਜੀ ਵੀ ਐਨਰਜੀ ਦਾ ਇੱਕ ਜਿੱਦਾਂ ਕਹਿ ਲਓ ਵੀ ਪਾਵਰ ਹਾਊਸ ਹੁੰਦਾ ਨਾ, ਪਾਵਰ ਹਾਊਸ ਬੰਦਾ ਬਣ ਗਿਆ ਜੀ ਉਹ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਉਮੀਦ ਕਰਦਾ ਇਹ ਵੀਡੀਓ ਹੋਰਨਾਂ ਵੀਡੀਓ ਦੀ ਤਰ੍ਹਾਂ ਤੁਹਾਨੂੰ ਪਸੰਦ ਆਏਗੀ। ਡਾਕਟਰ ਸਾਹਿਬ ਨੇ ਜਿਹੜਾ ਲਵ ਚਾਰਜਰ ਵਾਲਾ ਨੁਸਖਾ ਫਾਰਮੂਲਾ ਦਿੱਤਾ ਹੈ, ਇਹਨੂੰ ਜਿਹੜਾ ਇਸਤੇਮਾਲ ਕਰਨਾ ਉਹ ਹਮੇਸ਼ਾ ਡਾਕਟਰ vaid ਹਕੀਮ ਨਾਲ ਕੰਸਲਟ ਕਰਕੇ ਹੀ ਇਸਤੇਮਾਲ ਕਰਨਾ ਹੈ। ਆਪਣੀ ਮਰਜ਼ੀ ਕਦੇ ਵੀ ਇਹਨਾਂ ਨੁਸਖਿਆਂ ਫਾਰਮੂਲਿਆਂ 'ਚ ਕਦੇ ਅਸੀਂ ਨਹੀਂ ਵਰਤਣੀ ਹੁੰਦੀ, ਕਿਉਂਕਿ ਕਈ ਵਾਰ ਆਪਣੀ ਮਰਜ਼ੀ ਨਾਲ ਵਰਤਿਆ ਗਿਆ ਨੁਸਖਾ ਫਾਰਮੂਲਾ ਫਾਇਦੇ ਦੀ ਥਾਂ ਤੇ ਤੁਹਾਨੂੰ ਨੁਕਸਾਨ ਵੀ ਕਰ ਸਕਦਾ। ਫਿਰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ, ਕਿਸੇ ਬਿਮਾਰੀ ਬਾਬਤ ਆਪਣੀ ਗੱਲਬਾਤ ਕਰਨੀ ਹੈ ਤਾਂ ਅਸੀਂ ਗੋਰਿਆਂ ਦੇ vaid vaid ਹਰਸ਼ਵੀਰ ਜੀ ਦਾ ਨੰਬਰ ਹੈਗਾ ਉਹ ਫਲੈਸ਼ ਕੀਤਾ ਹੋਇਆ। ਸਿੱਧੀ ਇਹੀ ਗੱਲ ਕਰਦੇ ਨੇ, ਕੋਈ ਅਸਿਸਟੈਂਟ ਨਹੀਂ ਹੈਗਾ, ਕਿਉਂਕਿ ਪ੍ਰਾਈਵੇਸੀ ਦਾ ਮਾਮਲਾ ਹੈ, ਹਮੇਸ਼ਾ ਹੀ ਅੱਵਲ ਰੱਖਦੇ ਨੇ, ਫਸਟ ਪ੍ਰਾਇੋਰਟੀ ਇਹਨਾਂ ਦੀ ਹੁੰਦੀ ਹੈ ਵੀ ਕਿਸੇ ਨਾਲ ਕੋਈ ਜਿਹੜੀ ਪ੍ਰਾਈਵੇਸੀ ਹੈਗੀ ਉਹ ਕਿਸੇ ਦੀ ਭੰਗ ਨਾ ਹੋਵੇ। ਧੰਨਵਾਦ।